ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਘਪਲੇ ਘੁਟਾਲੇ ਹੋਏ ਨੇ, ਹੋ ਰਹੇ ਨੇ।
ਬਹੁਤ ਹੋਏ ਨੇ, ਬਹੁਤ ਹੋ ਰਹੇ ਨੇ।
ਹੂੰ ਜਿਹੜੇ Sarna ਸਾਹਿਬ ਕਹਿੰਦੇ ਆ।
ਇੱਕ ਵੀ ਸਾਬਿਤ ਕਰੋ, ਇੱਕ ਵੀ ਸਾਬਿਤ ਕਰੋ। ਇਹ ਤੇ ਦਸ ਦਸ ਲੱਖ, ਪੰਜਾਹ ਪੰਜਾਹ ਲੱਖ ਗਾਇਬ ਹੋ ਰਿਹਾ ਔਰ ਕਹਿ ਰਿਹਾ ਜੀ ਅਸੀਂ ਮੈਂ ਫਲਾਣੇ ਨੂੰ ਦੇਤਾ, ਮੈਂ ਫਲਾਣੇ ਦੀ ਪਰਚੀ ਕਟਾਤੀ, ਮੈਂ ਫਲਾਣੇ ਨਾਲ ਕਰਤਾ।
ਹੂੰ ਹੂੰ ਸ਼੍ਰੋਮਣੀ akali dal ਸਿੱਧਮ ਸਿੱਧਾ ਇਲਜ਼ਾਮ ਲਾਉਂਦਾ ਵੀ ਬਾਹਰੀ ਸ਼ਕਤੀਆਂ ਜਾਂ ਇਹ ਜਿਹੜੇ ਅਲੱਗ ਹੋਏ ਨੇ, ਇਹ ਭਾਜਪਾ ਦਾ akali dal ਆ ਤੇ ਇਹਨੂੰ ਬੈਕਅਪ ਆ ਤੁਹਾਡੀ ਤੇ ਸਿਰਸਾ ਸਾਹਿਬ ਦੀ।
ਜਿਹੜਾ ਵੀ ਬੰਦਾ ਸ਼੍ਰੋਮਣੀ akali dal ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਗ੍ਰਿਪ ਚੋਂ ਨਿਕਲ ਜਾਂਦਾ, ਉਹ ਕਿਸੇ ਨਾ ਕਿਸੇ ਏਜੰਸੀ ਦਾ ਬੰਦਾ ਹੋ ਜਾਂਦਾ। ਜਦ ਅਸੀਂ ਤੁਹਾਡੀ ਨਹੀਂ ਮੰਨੀ, ਤੁਹਾਡੇ ਗ੍ਰਿਪ ਚੋਂ ਨਿਕਲ ਕੇ ਅਸੀਂ ਆਪਣਾ ਫੈਸਲਾ ਆਪ ਲਿਆ, ਅਸੀਂ ਬੀਜੇਪੀ ਦੇ ਬੰਦੇ ਹੋ ਗਏ।
ਪਰ ਸੁਖਬੀਰ ਬਾਦਲ ਦੇ ਨੇੜਲੇ ਜਿਹੜੇ ਘੇਰੇ ਦੇ ਬੰਦੇ ਨੇ, ਉਹ ਕਹਿੰਦੇ ਵੀ ਜਦੋਂ ਮਲਾਈਆਂ ਖਾਣੀਆਂ ਸੀ ਇਹ ਨਾਲ ਸੀ, ਹੁਣ ਮਾੜੇ ਸਮੇਂ ਤੇ ਧੋਖਾ ਦੇ ਗਏ।
ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸਾਡੀ ਮੌਜੂਦਾ ਟੀਮ ਉਹੀ ਹੈ ਜਿਹੜੀ ਸ਼੍ਰੋਮਣੀ akali dal ਦੇ ਬੈਨਰ ਤੋਂ ਜਿੱਤੀ ਹੈ। ਤੁਹਾਡਾ ਜਿਹੜਾ ਪ੍ਰਧਾਨ ਤੁਸੀਂ ਬਣਾਇਆ ਦਿੱਲੀ ਦਾ, ਉਹ ਦੂਜੀ ਪਾਰਟੀ ਦਾ, ਜਿਹਦੇ ਘਰ ਦੇ ਵਿੱਚੋਂ ਹਰਿਆਣਾ ਕਮੇਟੀ ਦੀ ਨੀਂਹ ਰੱਖੀ ਗਈ।
ਪਰ ਅਜਿਹਾ ਕੀ ਹੋਇਆ ਕਾਲਕਾ ਜੀ, ਤੁਸੀਂ ਪਾਸੇ ਹੋ ਗਏ ਸੁਖਬੀਰ ਬਾਦਲ ਤੋਂ ਤੇ ਜਿਹੜੇ ਪੂਰੇ ਕੱਟੜ ਦੁਸ਼ਮਣ ਸੀ Sarna ਜੀ ਉਹ ਨਾਲ ਆ।
ਸਾਨੂੰ ਕਿਹਾ ਜਾਏ ਕਿ ਤੁਸੀਂ ਪਰਮਜੀਤ ਸਿੰਘ ਸਰਨੇ ਨਾਲ ਹੱਥ ਮਿਲਾ ਲਓ, ਉਸ ਬੰਦੇ ਨਾਲ ਜਿਸ ਬੰਦੇ ਨੇ ਸਟੇਜਾਂ ਦੇ ਉੱਤੇ ਖੜੇ ਹੋ ਕੇ ਕਿਹਾ ਕਿ ਉੱਨੀ ਸੌ ਚੁਰਾਸੀ ਨੂੰ ਭੁੱਲ ਜਾਓ।
ਇਹ ਗੱਲ ਕਿਹਨੇ ਕਹੀ?
ਇਹ ਸੁਖਬੀਰ ਸਿੰਘ ਬਾਦਲ, ਜਿਹੜਾ ਬੰਦਾ ਤੁਹਾਨੂੰ ਪਿਛਲੇ ਵੀਹ ਬਾਈ ਸਾਲਾਂ ਤੋਂ ਗਾਲਾਂ ਕੱਢਦਾ ਰਿਹਾ, ਜਿਹੜਾ ਬੰਦਾ ਕਹਿੰਦਾ ਸੀ ਮੈਂ ਤੁਹਾਡੇ ਮੁਕਾਨ ਤੱਕ ਤੁਹਾਡੇ ਉੱਥੇ ਨਹੀਂ ਜਾਵਾਂਗਾ, ਉਹ ਬੰਦੇ ਦੇ ਨਾਲ ਅਸੀਂ ਹੱਥ ਮਿਲਾ ਲਈਏ।
ਨੜਿਨਵੇਂ ਤੋਂ ਲੈ ਕੇ ਹੁਣ ਤੱਕ ਜਿੰਨੇ jathedar ਅਪਾਇੰਟ ਕੀਤੇ ਗਏ ਜਾਂ ਜਿਵੇਂ ਉਹਨਾਂ ਨੂੰ ਕੱਢਿਆ ਗਿਆ, ਉਦੋਂ ਕਿਉਂ ਨਹੀਂ ਬੋਲੇ?
ਜਿਸ ਵਕਤ ਆਨਸਰੇਬਲ ਸੀ, ਹੋ ਕੇ ਇਹਨਾਂ ਦੇ ਖਿਲਾਫ ਖੜਾ ਹੋਇਆ।
ਪਰ ਤੁਸੀਂ ਇੱਕ ਨੁਮਾਇੰਦੇ ਹੋਣ ਦੇ ਨਾਤੇ ਤੁਹਾਨੂੰ ਪਤਾ ਤਾਂ ਸੀਗਾ ਵੀ ਬਹੁਤ ਲੰਮੇ ਸਮੇਂ ਤੋਂ ਇਹ ਗੜਬੜਾਂ ਚੱਲ ਰਹੀਆਂ।
ਬਿਲਕੁਲ ਗੜਬੜ ਚੱਲਦੀ ਹੈ, ਅਸੀਂ ਕਹਿੰਦੇ ਰਹੇ, ਸਾਨੂੰ ਪਰਦਾ ਹੀ ਕੁਝ ਹੋਰ ਦਿਖਾਏ ਜਾਂਦੇ ਸੀ।
ਹੂੰ
ਸਰਦਾਰ ਬਲਵਿੰਦਰ ਸਿੰਘ ਭੁੰਦੜ ਜਿਹੜੇ ਅੱਜ ਕੱਲ੍ਹ ਕਾਰਜਕਾਰੀ ਪ੍ਰਧਾਨ ਬਣੇ ਫਿਰਦੇ ਆ, ਸਭ ਤੋਂ ਵੱਧ ਝੂਠ ਦਿੱਲੀ ਦੀ ਸੰਗਤ ਨੇ ਉਹਨਾਂ ਨੂੰ ਉਹਨਾਂ ਨੇ ਆ ਕੇ ਬੋਲਿਆ।
ਜੀ। ਜਿਹੜੀ ਪੰਜ ਮੈਂਬਰੀ ਕਮੇਟੀ ਆ, ਪਹਿਲਾਂ ਸੱਤ ਮੈਂਬਰੀ ਸੀ, ਹੁਣ ਪੰਜ ਮੈਂਬਰੀ ਕਮੇਟੀ ਭਰਤੀ ਉਹਨਾਂ ਨੇ ਸ਼ੁਰੂ ਕਰਤੀ, ਤੁਹਾਡਾ ਪੂਰੀ ਸਪੋਰਟ ਆ ਉਹਨੂੰ,
ਅਸੀਂ ਪੰਜਾਬ ਦੀ ਰਾਜਨੀਤੀ ਦੇ ਵਿੱਚ ਇੰਟਰਫੇਅਰ ਨਹੀਂ ਕਰਦੇ। ਪੰਥ ਦੀ ਗੱਲ ਹੋਈ, ਜਿੱਥੇ akali takhat ਸਾਹਿਬ ਦੀ ਜਿਸ ਤਰ੍ਹਾਂ ਕਾਲ ਆਈ ਹੈ, ਅਸੀਂ ਆਵਾਂਗੇ।
ਪਰ ਤੁਸੀਂ ਮੈਂਬਰਸ਼ਿਪ ਲਓਗੇ?
ਸਾਨੂੰ ਇਹ ਜਿਹੜੀ ਭਰਤੀ ਹੋਣੀ ਹੈ, akali dal ਦਾ ਪ੍ਰਧਾਨ ਚੁਣਿਆ ਜਾਣਾ, ਇਸ akali dal ਦੇ ਪ੍ਰਧਾਨ ਨੇ ਐਮ ਐਲ ਏ ਐਮ ਪੀ ਦੀਆਂ ਚੋਣਾਂ ਲੜਨੀਆਂ ਨੇ, ਇਸ ਕਰਕੇ ਅਸੀਂ ਆਪਣੀ ਇਨਵੋਲਵਮੈਂਟ ਦਿਖਾਵਾਂਗੇ। ਫਿਰ ਕਹਿਣਗੇ ਕਿ ਦਿੱਲੀ ਵਾਲੇ ਆ ਕੇ ਇੱਥੇ ਇੰਟਰਫੇਅਰ ਕਰਦੇ ਨੇ।
ਐਸ ਜੀ ਪੀ ਸੀ ਨੂੰ ਦੇਸ਼ ਦੇ ਪ੍ਰਧਾਨ ਮੰਤਰੀ ਮਿਲਣ ਲਈ ਸਮਾਂ ਨਹੀਂ ਦੇ ਰਹੇ, ਇਸ ਗੱਲ ਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੋਗੇ?
ਐਸ ਜੀ ਪੀ ਸੀ ਦੇ ਜਿਹੜਾ ਮੰਗਣ ਦਾ ਤਰੀਕਾ, ਉਹ ਮੈਨੂੰ ਨਹੀਂ ਲੱਗਦਾ ਕਿ ਕੋਈ ਠੀਕ ਤਰੀਕੇ ਦੇ ਹੈ, ਕਿਉਂਕਿ ਐਸ ਜੀ ਪੀ ਸੀ ਜਦ ਵੀ ਉਹਨਾਂ ਕੋਲੋਂ ਮੰਗ ਕਰਦੀ ਹੈ, ਇੱਕ ਧਮਕੀ ਦੇ ਤੌਰ ਤੇ ਗੱਲ ਕਰਦੀ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਰਤਨਦੀਪ ਸਿੰਘ ਧਾਲੀਵਾਲ ਸਵਾਗਤ ਕਰਦੇ ਹਾਂ, ਇੱਕ ਹੋਰ ਸਿਆਸੀ ਮੁਲਾਕਾਤ ਲੈ ਕੇ ਹਾਜ਼ਰ ਹੋਏ ਹਾਂ। ਸਿੱਖ ਸਿਆਸਤ ਦੀ ਜੇ ਅਸੀਂ ਗੱਲ ਕਰਦੇ ਹਾਂ, ਖਾਸ ਕਰਕੇ ਦੋ ਦਸੰਬਰ ਦੇ ਹੁਕਮਨਾਮੇ ਤੋਂ ਬਾਅਦ ਬਹੁਤ ਸਾਰੀਆਂ ਚੀਜ਼ਾਂ ਉਹੋ ਜਿਹੀਆਂ ਨਹੀਂ ਰਹੀਆਂ। ਹਾਲਾਂਕਿ ਜੇ ਅਸੀਂ ਪਚਾਨਵੇਂ ਤੋਂ ਬਾਅਦ ਦੀ ਹੀ ਗੱਲ ਕਰਦੇ ਹਾਂ, ਬਹੁਤ ਚੀਜ਼ਾਂ ਅਣਸਥਿਰ ਸੀ, ਪਰ ਖਾਸ ਤੌਰ ਦੇ ਉੱਤੇ akali dal, ਬੀਜੇਪੀ ਜਾਂ ਕੁਝ ਉਹ ਲੋਕ ਜਿਹੜੇ ਪਹਿਲਾਂ ਕਾਂਗਰਸ ਦੇ ਨਾਲ ਸੀ, ਉਹ ਹੁਣ akali dal ਦੇ ਨਾਲ ਹੱਥ ਮਿਲਾ ਚੁੱਕੇ ਨੇ। ਪਰ ਫਿਰ ਵੀ ਪੰਜਾਬ ਦੇ ਵਿੱਚ ਇੱਕ ਅਜਿਹੀ ਚਰਚਾ ਚੱਲ ਰਹੀ ਹੈ ਵੀ ਪੰਜਾਬ ਦੇ ਵਿੱਚ ਕੁਛ ਨਾ ਕੁਛ ਹੋਣ ਵਾਲਾ ਗਾ। ਕੁਛ ਲੋਕਾਂ ਨੂੰ ਡਰਾਇਆ ਜਾ ਰਿਹਾ ਹੈਗਾ, ਕੁਛ ਨੂੰ ਧਰਮ ਦੇ ਨਾਮ ਦੇ ਉੱਤੇ, ਕੁਛ ਨੂੰ ਸਿਆਸਤ ਦੇ ਨਾਮ ਦੇ ਉੱਤੇ। ਇਸ ਸਾਰੇ ਵਿਸ਼ੇ ਦੇ ਉੱਤੇ ਗੱਲਬਾਤ ਕਰਾਂਗੇ। ਸਾਡੇ ਨਾਲ ਮੌਜੂਦ ਰਹਿਣਗੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ harmeet Singh Kalka ਜੀ। ਕਾਲਕਾ ਜੀ, ਸਵਾਗਤ ਹੈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ?
ਬਹੁਤ ਵਧੀਆ।
ਕਾਲਕਾ ਜੀ, ਸਭ ਤੋਂ ਪਹਿਲਾ ਸਵਾਲ ਤਾਂ ਅੱਜ ਨੂੰ ਲੈ ਕੇ ਹੀ, ਅੱਜ ਅਠਾਈ ਮਾਰਚ, ਰੋਸ ਰੋਸ ਤੁਹਾਨੂੰ ਕੀ ਲੱਗਦਾ ਗਾ ਵੀ ਇਹ ਰੋਸ ਪਹਿਲਾਂ ਨਹੀਂ ਹੋਣਾ ਚਾਹੀਦਾ ਸੀ, ਹੁਣੀ ਕਿਉਂ?
ਦੇਖੋ, ਅੱਜ ਦੇ ਇਸ ਧਰਨੇ ਨੂੰ ਤੁਸੀਂ ਚਾਹੇ ਰੋਸ ਮਾਰਚ ਕਹਿ ਲਓ, ਚਾਹੇ ਰੋਸ ਧਰਨਾ ਕਹਿ ਲਓ, ਮਗਰ ਇਹ ਕੌਮ ਦੇ ਵਿੱਚ ਲਗਾਤਾਰ ਜਿਹੜਾ ਹੈ ਇਹ ਦਿਲਾਂ ਦੇ ਵਿੱਚ ਜਿਹੜਾ ਰੋਸ ਵੱਧਦਾ ਜਾ ਰਿਹਾ।
ਹੂੰ
ਦਿਲਾਂ ਦੇ ਵਿੱਚ ਹਰ ਸਿੱਖ ਦੀ ਇੱਕ ਭਾਵਨਾ ਪੈਦਾ ਹੋ ਰਹੀ ਹੈ ਕਿ ਸਾਡੀ ਪ੍ਰਭੂ ਸੱਤਾ ਦਾ ਕੇਂਦਰ ਸ਼੍ਰੀ ਅਕਾਲ ਤਖਤ ਸਾਹਿਬ ਜੀ ਨੂੰ ਇੰਨਾ ਕਮਜ਼ੋਰ ਕੀਤਾ ਜਾ ਰਿਹਾ।
ਜੀ।
ਸਮੇਂ-ਸਮੇਂ ਸਿਰ ਸਰਕਾਰਾਂ ਰਹੀਆਂ, ਅਬਦਾਲੀ ਵਰਗੇ ਵੀ ਆਏ, ਅਕਾਲ ਤਖਤ ਨੂੰ ਢਹਿ ਢੇਰੀ ਕਰਨ ਦੀਆਂ ਵੀ ਗੱਲਾਂ ਕੀਤੀਆਂ ਗਈਆਂ, ਮਗਰ ਸਿਧਾਂਤਕ ਤੌਰ ਤੇ ਅਗਰ ਅਕਾਲ ਤਖਤ ਕਮਜ਼ੋਰ ਹੋਇਆ ਤੇ ਇਹ ਇਸ ਸਮੇਂ ਦੇ ਵਿੱਚ ਹੋਇਆ।
ਜੀ ਹੂੰ
ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਦਾ ਜਿਹੜਾ ਰੋਲ ਰਿਹਾ ਪਿਛਲੇ ਸਮੇਂ ਤੋਂ ਸਾਰੀ ਦੁਨੀਆ ਜਾਣਦੀ ਹੈ।
ਹੂੰ
ਡੇਰੇ ਦੀ ਮਾਫੀਆ ਕਿਸ ਤਰ੍ਹਾਂ ਹੋਈਆਂ, ਕਿਹੜੀਆਂ ਸਰਕਾਰਾਂ ਨੇ ਕਰਵਾਈਆਂ, ਡੇਰੇ ਮੁਖੀ ਨੂੰ ਮਾਫ ਕੀਤਾ ਗਿਆ। ਔਰ ਇਸ ਸਰਕਾਰਾਂ ਤੋਂ ਬਾਅਦ ਜਿਸ ਤਰੀਕੇ ਦੇ ਨਾਲ ਅੱਜ ਪਬਲਿਕ ਨੇ ਆਪਣਾ ਰੋਸ ਜਿਹੜਾ ਪ੍ਰਗਟ ਕੀਤਾ ਇਲੈਕਸ਼ਨਾਂ ਦੇ ਵਿੱਚ, ਉਸ ਇਲੈਕਸ਼ਨਾਂ ਤੋਂ ਬਾਅਦ akali dal ਹਾਸ਼ੀਏ ਤੇ ਜਾਂਦਾ ਚਲੇ ਗਿਆ।
ਜੀ। ਹੂੰ
ਔਰ akali dal ਦੇ ਸੁਪਰੀਮੋ ਨੂੰ, akali dal ਦੇ ਪ੍ਰਧਾਨ ਜਿਹੜੇ ਬਣੇ ਹੋਏ ਆ ਸਰਦਾਰ ਸੁਖਬੀਰ ਸਿੰਘ ਬਾਦਲ, ਮੈਂ ਨਾਮ ਲੈਂਦਾ, ਜਦ ਦੋ ਦਸੰਬਰ ਨੂੰ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਇਹਨਾਂ ਦੇ ਖਿਲਾਫ ਫੈਸਲੇ ਹੋਏ, ਇਹਨਾਂ ਨੂੰ ਤਨਖਾਹ ਤਨਖਾਹ ਲਾਈ ਗਈ, ਇਹਨਾਂ ਦੇ ਉੱਤੇ ਸ ਜਿਹੜੀ ਸਜ਼ਾ ਲਾਈ ਗਈ, ਔਰ ਸਜ਼ਾ ਲਾਉਣ ਤੋਂ ਬਾਅਦ ਉਹਨੂੰ ਮੁਕੰਮਲ ਨਹੀਂ ਕੀਤਾ ਗਿਆ।
ਜੀ।
akali dal ਦੀ ਜਿਹੜੀ ਭਰਤੀ ਦੀ ਗੱਲ ਸੀ, ਉਹਦੇ ਉੱਤੇ jathedar ਸਾਹਿਬਾਨ ਨੇ ਸਟੈਂਡ ਰੱਖਿਆ ਕਿ akali dal ਅਗਰ ਮੁੜ ਸੁਰਜੀਤ ਕਰਨਾ ਤੇ ਉਹਦੀ ਜਿਹੜੀ ਭਰਤੀ ਹੈ ਉਹ ਪਾਰਦਰਸ਼ਤਾ ਦੇ ਨਾਲ ਹੋਣੀ ਚਾਹੀਦੀ ਹੈ ਔਰ ਐਸੇ ਢੰਗ ਦੇ ਨਾਲ ਹੋਣੀ ਚਾਹੀਦੀ ਹੈ ਤਾਂ ਕਿ ਉਹਦੇ ਡੈਲੀਗੇਟਸ ਜਿਹੜੇ ਨੇ ਉਹ ਨਵੇਂ ਪ੍ਰਧਾਨ ਦੀ ਚੋਣ ਕਰ ਸਕਣ। ਮਗਰ ਇਹ ਵਾਰਾ ਨਹੀਂ ਖਾਂਦਾ ਸੀ ਉਹਨਾਂ ਨੂੰ, ਇਸ ਕਰਕੇ jathedar ਬਦਲਨੇ ਸ਼ੁਰੂ ਕਰਤੇ ਗਏ।
ਹੂੰ ਹੂੰ
ਪਹਿਲੇ ਗਿਆਨੀ ਹਰਪ੍ਰੀਤ ਸਿੰਘ ਹੋਣਾ ਦੇ ਉੱਤੇ ਉਹਨਾਂ ਦੀ ਕਿਰਦਾਰ ਕੁਸ਼ੀ ਕੀਤੀ ਗਈ ਔਰ ਉਸ ਤੋਂ ਬਾਅਦ ਗਿਆਨੀ ਹਰਪ੍ਰੀਤ ਸਿੰਘ ਜੀ ਹੋਣਾ ਨੂੰ ਔਰ ਗਿਆਨੀ ਸੁਲਤਾਨ ਸਿੰਘ ਜੀ ਹੋਣਾ ਨੂੰ, ਸਿੰਘ ਸਾਹਿਬ ਹੋਣਾ ਨੂੰ, ਸਾਰਿਆਂ ਨੂੰ ਇਹਨੂੰ ਇਹਨਾਂ ਨੂੰ ਹਟਾਇਆ ਗਿਆ।
ਹੂੰ ਹੂੰ
ਔਰ ਜਿਸ ਤਰੀਕੇ ਦੇ ਨਾਲ ਅਕਾਲ ਤਖਤ ਸਾਹਿਬ ਦਾ jathedar, ਜਿਹੜਾ ਸਿੱਖ ਪੰਥ ਦੀ ਸਭ ਤੋਂ ਵੱਡੀ ਸੰਸਥਾ ਹੈ, ਉਹਦੇ ਪ੍ਰਧਾਨ, ਉਹਦੇ jathedar ਨੂੰ ਰਾਤ ਦੇ ਅੰਧੇਰਿਆਂ ਦੇ ਵਿੱਚ ਥਾਪਿਆ ਜਾਏਗਾ ਤੇ ਕੌਮ ਦਾ ਕੀ ਹਸ਼ਰ ਹੋਏਗਾ? ਉਹ ਕੌਮ ਜਿਹਨਾਂ ਜਿਹਦੇ ਨਾਮ ਦੇ ਉੱਤੇ ਲੋਕ ਡਰਦੇ ਸੀ, ਦੁਨੀਆ ਡਰਦੀ ਸੀ, ਲੋਕਾਂ ਦੇ ਵਿੱਚ ਮਸ਼ਹੂਰ ਹੁੰਦਾ ਸੀ ਕਿ ਜਿਹੜੇ ਅਬਦਾਲੀ ਵਰਗਿਆਂ ਦੇ ਜਾਂ ਜਿਹੜੇ ਮੁਗਲ ਰਾਜ ਰਿਹਾ ਉਹਦੇ ਵਿੱਚ ਹਿੰਦੂਆਂ ਦੀਆਂ ਭੈਣਾਂ ਬਚਾ ਕੇ ਲਿਆਉਣੀਆਂ, ਧੀਆਂ ਬਚਾ ਕੇ ਲਿਆਉਣੀਆਂ, ਇਹ ਸਿੱਖਾਂ ਦਾ ਕੰਮ ਹੁੰਦਾ ਸੀ।
ਹੂੰ
ਸਿੱਖ ਦੀ ਦਲੇਰ ਬਹਾਦਰ ਕੌਮ ਹੁੰਦੀ ਸੀ। ਅੱਜ ਸਿੱਖ ਕੌਮ ਇਸ ਹਸ਼ਰ ਤੇ ਚਲੇ ਗਈ ਕਿ ਆਪਣਾ ਸਭ ਤੋਂ ਉੱਚੀ ਸੰਸਥਾ ਦਾ ਜਰਨੈਲ ਜਿਹਨੂੰ ਥਾਪਿਆ ਜਾਏ, ਉਹਨੂੰ ਰਾਤ ਦੇ ਅੰਧੇਰੇ ਵਿੱਚ ਥਾਪਿਆ ਜਾਏ।
ਪਰ ਕਾਲਕਾ ਜੀ, ਮੈਂ ਮਾਫੀ ਚਾਹਣਾ, ਤੁਹਾਨੂੰ ਰੋਕਣਾ ਚਾਹਣਾਗਾ, ਇਹ ਸਾਰੀ ਗੱਲ ਸਭ ਨੂੰ ਪਤਾ ਗੀ, ਪਰ ਖਾਸ ਕਰਕੇ ਤੁਹਾਨੂੰ ਲੈ ਕੇ ਜਾਂ ਮਨਜਿੰਦਰ ਸਿੰਘ ਸਿਰਸਾ ਨੂੰ ਲੈ ਕੇ ਇਹ ਬਹੁਤ ਕੁਝ ਚੱਲ ਰਿਹਾ ਹੈਗਾ ਵੀ ਸ਼੍ਰੋਮਣੀ akali dal ਸਿੱਧਮ ਸਿੱਧਾ ਇਲਜ਼ਾਮ ਲਾਉਂਦਾ ਵੀ ਬਾਹਰੀ ਸ਼ਕਤੀਆਂ ਜਾਂ ਇਹ ਜਿਹੜੇ ਅਲੱਗ ਹੋਏ ਨੇ ਇਹ ਭਾਜਪਾ ਦਾ akali dal ਆ ਤੇ ਇਹਨੂੰ ਬੈਕਅਪ ਆ ਤੁਹਾਡੀ ਤੇ ਸਿਰਸਾ ਸਾਹਿਬ ਦੀ।
ਦੇਖੋ, ਜਿਹੜਾ ਵੀ ਬੰਦਾ ਸ਼੍ਰੋਮਣੀ akali dal ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਗ੍ਰਿਪ ਚੋਂ ਨਿਕਲ ਜਾਂਦਾ, ਉਹ ਕਿਸੇ ਨਾ ਕਿਸੇ ਏਜੰਸੀ ਦਾ ਬੰਦਾ ਹੋ ਜਾਂਦਾ।
ਜੀ, ਹੂੰ
ਉਹ ਪਹਿਲੇ ਕਾਂਗਰਸ ਦਾ ਹੁੰਦਾ ਸੀ, ਅੱਜ ਕੱਲ੍ਹ ਕੇਂਦਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ ਔਰ ਦਿੱਲੀ ਦੇ ਵਿੱਚ ਵੀ ਹੁਣ ਸਰਕਾਰ ਬਣ ਗਈ ਹੈ।
ਜੀ ਹਾਂ ਹੂੰ
ਸਰਦਾਰ ਮਨਜਿੰਦਰ ਸਿੰਘ ਸਿਰਸਾ ਤੇ ਸਿੱਧੇ ਤੌਰ ਦੇ ਉੱਤੇ ਭਾਜਪਾ ਦੇ ਨੁਮਾਇੰਦੇ ਨੇ, ਉਹਨਾਂ ਦੇ ਹੁਣ ਮੰਤਰੀ ਵੀ ਬਣ ਗਏ ਨੇ, ਤੋ ਉਹਨਾਂ ਦਾ ਤੇ ਸਿੱਖ ਸਿਆਸਤ ਵਿੱਚ ਕੋਈ ਲੈਣਾ ਦੇਣਾ ਨਹੀਂ ਹੈ।
ਜੀ ਜੀ ਹੂੰ
ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸਾਡੀ ਮੌਜੂਦਾ ਟੀਮ ਉਹੀ ਹੈ ਜਿਹੜੀ ਸ਼੍ਰੋਮਣੀ akali dal ਦੇ ਬੈਨਰ ਤੋਂ ਜਿੱਤੀ ਹੈ।
ਹੂੰ
ਤੁਹਾਡਾ ਜਿਹੜਾ ਪ੍ਰਧਾਨ ਤੁਸੀਂ ਬਣਾਇਆ ਦਿੱਲੀ ਦਾ, ਉਹ ਦੂਜੀ ਪਾਰਟੀ ਦਾ ਹੈ, ਜਿਹਦੇ ਘਰ ਦੇ ਵਿੱਚੋਂ ਹਰਿਆਣਾ ਕਮੇਟੀ ਦੀ ਨੀਂਹ ਰੱਖੀ ਗਈ।
ਹੂੰ ਹੂੰ
ਸਰਦਾਰ ਪਰਮਜੀਤ ਸਿੰਘ Sarna ਔਨ ਰਿਕਾਰਡ ਕੈਮਰੇ ਦੇ ਉੱਤੇ ਆ ਕੇ ਕਹਿ ਦੇਣ ਕਿ ਮੇਰੇ ਘਰ ਦੇ ਵਿੱਚ ਹਰਿਆਣਾ ਕਮੇਟੀ ਦੀ ਇਲੈਕਸ਼ਨ ਉਹ ਬਣਾਉਣ ਦੀ ਚਰਚਾਵਾਂ ਨਹੀਂ ਹੁੰਦੀਆਂ ਸੀ।
ਪਰ ਅਜਿਹਾ ਕੀ ਹੋਇਆ ਕਾਲਕਾ ਜੀ, ਤੁਸੀਂ ਪਾਸੇ ਹੋ ਗਏ ਸੁਖਬੀਰ ਬਾਦਲ ਤੋਂ ਤੇ ਜਿਹੜੇ ਪੂਰੇ ਕੱਟੜ ਦੁਸ਼ਮਣ ਸੀ Sarna ਜੀ ਉਹ ਨਾਲ ਆ ਗਏ?
ਦੇਖੋ, ਜਿਹੜੇ ਨਾਲ ਆਏ ਨੇ ਉਹਨਾਂ ਬਾਰੇ ਤੇ ਨਹੀਂ ਮੈਂ ਕਹਿ ਸਕਦਾ, ਉਹੀ ਆਪ ਦੱਸਣਗੇ।
ਹੂੰ
ਬਟ ਸਾਡੇ ਜਾਣ ਦਾ ਰੀਜ਼ਨ ਹੈ ਕਿ ਇਕੱਲਾ ਮੈਂ ਨਹੀਂ, ਅਸੀਂ ਤੀਹ ਮੈਂਬਰ ਜਿੱਤ ਕੇ ਆਏ ਸੀ ਕਿ ਧਾਮੀ ਸਾਹਿਬ ਨੂੰ ਛੱਡ ਕੇ ਤੀਹਾਂ ਚੋਂ ਉਨੱਤੀ ਮੈਂਬਰ ਜਿਹੜੇ ਨੇ ਇੱਕ ਪਾਸੇ ਕਿਨਾਰਾ ਕਰਕੇ ਬੈਠ ਗਏ, ਕਿਉਂਕਿ ਤੁਹਾਡੀਆਂ ਗੱਲਾਂ ਦੇ ਬਾਰੇ, ਤੁਹਾਡੀਆਂ ਜੋ ਤੁਸੀਂ ਅੱਜ ਤੋਂ ਤੁਹਾਡਾ ਹਾਸ਼ਰ ਹੋ ਰਿਹਾ, ਜੋ ਤੁਸੀਂ akali takhat ਨੂੰ ਨਹੀਂ ਮੰਨਣਾ, ਤੁਸੀਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ।
ਹੂੰ ਜੀ ਹੂੰ ਹੂੰ ਹੂੰ
ਦੋ ਹਜ਼ਾਰ ਇੱਕੀ ਦੀ ਜਦ ਅਸੀਂ ਚੋਣਾਂ ਲੜੀਆਂ, ਉਸ ਚੋਣਾਂ ਦੇ ਉੱਤੇ ਦੋ ਨਾਮ ਚੱਲਦੇ ਸੀ, ਦੋ ਸਾਲ ਬੇਮਿਸਾਲ, ਔਰ ਉਹਦੇ ਵਿੱਚ ਮੈਂ ਉਸ ਵਕਤ akali dal ਦਾ ਪ੍ਰਧਾਨ ਸੀ ਤੇ ਸਰਦਾਰ ਮਨਜਿੰਦਰ ਸਿੰਘ ਸਿਰਸਾ ਦਿੱਲੀ ਕਮੇਟੀ ਦੇ ਪ੍ਰਧਾਨ ਸੀ।
ਜੀ ਹੂੰ ਹੂੰ
ਦੋ ਬੰਦਿਆਂ ਦੇ ਚਿਹਰਿਆਂ ਦੇ ਉੱਤੇ ਅਸੀਂ ਦਿੱਲੀ 'ਚ ਇਲੈਕਸ਼ਨ ਲੜੀ। ਉਸ ਵਕਤ ਇਲੈਕਸ਼ਨ ਜਿੱਤ ਕੇ ਆਏ ਹਾਂ ਜਿਸ ਵਕਤ ਸਾਡੇ ਉੱਤੇ ਬਰਗਾੜੀ ਦਾ ਦੋਸ਼ ਲਾਇਆ ਜਾਂਦਾ ਸੀ, ਜਿਸ ਵਕਤ ਸਾਡੇ ਉੱਤੇ ਬੇਬਾਕਲੀ ਗੋਲੀ ਕਾਂਡ ਦਾ ਇਲਜ਼ਾਮ ਲੱਗਦਾ ਸੀ, ਜਿਸ ਵਕਤ ਸਾਡੇ ਉੱਤੇ ਮਹਾਰਾਜ ਦੇ ਤਿੰਨ ਸੌ ਅਠਾਈ ਸਰੂਪਾਂ ਦੇ ਚੋਰੀ ਦਾ ਇਲਜ਼ਾਮ ਲੱਗਦੇ ਸੀ।
ਜੀ ਜੀ ਜੀ
ਅਸੀਂ ਸਾਨੂੰ ਸੰਗਤਾਂ ਨੇ ਦਿੱਲੀ ਦੀ ਇਸ ਕਰਕੇ ਵੋਟਾਂ ਪਾਈਆਂ ਕਿ ਅਸੀਂ ਆਪਣੇ ਕਿਸਾਨ ਵੀਰਾਂ ਨੂੰ ਬਾਰਡਰਾਂ ਤੇ ਸੇਵਾ ਕੀਤੀ।
ਹੂੰ
ਅਸੀਂ ਕੋਵਿਡ ਕਾਲ ਦੇ ਵਿੱਚ ਲੋਕਾਂ ਦੇ ਘਰ ਘਰ ਜਾ ਕੇ ਦੋ ਲੱਖ ਪ੍ਰਾਣੀਆਂ ਨੂੰ ਰੋਜ਼ ਲੰਗਰ ਛਕਾਉਣ ਦਾ ਕੰਮ ਕੀਤਾ। ਸਾਡੀ ਇਹ ਸੇਵਾ ਨੂੰ ਦੇਖ ਕੇ ਜਦ ਸਾਡੀ ਦਿੱਲੀ ਦੀ ਸੰਗਤ ਸਾਨੂੰ ਜਿਤਾ ਕੇ ਭੇਜ ਰਹੀ ਹੈ ਔਰ ਇਹ ਸਾਰੀਆਂ ਚੀਜ਼ਾਂ ਨੂੰ ਓਵਰਲੁੱਕ ਕਰਕੇ ਬਰਗਾੜੀ ਦਾ ਔਰ ਸਭ ਕੁਝ ਕਿ ਵੀ ਪਾਰਟੀ ਤੇ ਸਾਡੀ ਉਹੀ ਸੀ, ਮਗਰ ਉਸ ਤੋਂ ਬਾਅਦ ਸਾਨੂੰ ਕਿਹਾ ਜਾਏ ਕਿ ਤੁਸੀਂ ਪਰਮਜੀਤ ਸਿੰਘ ਸਰਨੇ ਨਾਲ ਹੱਥ ਮਿਲਾ ਲਓ, ਉਸ ਬੰਦੇ ਨਾਲ ਜਿਸ ਬੰਦੇ ਨੇ ਸਟੇਜਾਂ ਦੇ ਉੱਤੇ ਖੜੇ ਹੋ ਕੇ ਕਿਹਾ ਕਿ ਉੱਨੀ ਸੌ ਚੁਰਾਸੀ ਨੂੰ ਭੁੱਲ ਜਾਓ, ਸਿੱਖਾਂ ਨੂੰ ਹੁਣ ਚੁਰਾਸੀ ਭੁੱਲ ਜਾਣੀ ਚਾਹੀਦੀ ਹੈ।
ਹੂੰ ਹੂੰ ਜੀ ਹਾਂ ਹੂੰ ਹੂੰ
ਅੱਜ ਅਸੀਂ ਭੁੱਲ ਜਾਂਦੇ ਤੇ ਅੱਜ ਸੱਜਣ ਕੁਮਾਰ ਅੰਦਰ ਜਾ ਸਕਦਾ ਸੀ?
ਇਹ ਗੱਲ ਕਿਹਨੇ ਕਹੀ ਵੀ ਸਰ?
ਪਰਮਜੀਤ ਸਿੰਘ Sarna ਨੇ ਔਨ ਰਿਕਾਰਡ ਹੈਗੀ।
ਨਹੀਂ ਨਹੀਂ, ਪਰਮਜੀਤ Sarna ਦੇ ਨਾਲ ਹੱਥ ਮਿਲਾਉਣ ਵਾਲੀ ਗੱਲ।
ਨਹੀਂ ਪਰਮ ਜੀ, ਇਹ ਹੱਥ ਮਿਲਾਉਣ ਵਾਲੀ ਸੁਖਬੀਰ ਸਿੰਘ ਬਾਦਲ ਨੇ ਪਹਿਲੀ ਕਿਹਾ, ਕਿਉਂਕਿ ਜਦ ਕਮੇਟੀ ਬਣਾਉਣੀ ਸੀ ਇਹ ਚਾਹੁੰਦੇ ਸੀ ਕਿ ਸਰਦਾਰ ਮਨਜਿੰਦਰ ਸਿੰਘ ਸਿਰਸਾ ਦੇ ਨਾਲ ਜਿਹੜੇ ਮੈਂਬਰ ਐਸੋਸੀਏਟਿਡ ਸੀ, ਹੈਗੇ ਤਾਂ ਪਾਰਟੀ ਦੇ ਬੰਦੇ ਸੀ, ਮਗਰ ਜੀ ਅਸੀਂ ਉਹਨਾਂ ਦੇ ਬੰਦੇ ਨਾਲ ਨਹੀਂ ਲੈ ਕੇ ਆਣੇ, ਤੇ ਜੇ ਉਹਨਾਂ ਨਾਲ ਨਹੀਂ ਲੈ ਕੇ ਆਣੇ ਜਿਹੜੇ ਤੁਹਾਡੀ ਪਾਰਟੀ ਚੋਣ ਨਿਸ਼ਾਨ ਤੇ ਲੜ ਕੇ ਆ ਰਹੇ ਨੇ, akali dal ਦੇ ਨਾਲ ਲੜ ਕੇ ਆ ਰਹੇ ਨੇ, ਤੇ ਕਿਹਦੇ ਨਾਲ ਹੱਥ ਮਿਲਾ ਲਈਏ ਜੀ?
ਮਤਲਬ ਉਹਨਾਂ ਨੇ ਤੁਹਾਨੂੰ ਪਹਿਲਾਂ ਹੀ ਕਹਿਤਾ ਵੀ ਹੱਥ ਹੱਥ ਮਿਲਾਉਣਾ ਪੈਣਾ। ਹੂੰ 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 ਹਾਂ ਹੂੰ
Sarna ਸਾਹਿਬ ਨਾਲ ਹੱਥ ਮਿਲਾ ਲਓ। ਜੇ ਜਿਹੜਾ ਬੰਦਾ ਤੁਹਾਨੂੰ ਪਿਛਲੇ ਤੀਹ ਵੀਹ ਬਾਈ ਸਾਲਾਂ ਤੋਂ ਗਾਲਾਂ ਕੱਢਦਾ ਰਿਹਾ, ਜਿਹੜਾ ਬੰਦਾ ਕਹਿੰਦਾ ਸੀ ਮੈਂ ਤੁਹਾਡੇ ਮੁਕਾਨ ਤੱਕ ਤੁਹਾਡੇ ਕੋਲ ਤੁਹਾਡੇ ਉੱਥੇ ਨਹੀਂ ਜਾਵਾਂਗਾ, ਉਹ ਬੰਦੇ ਦੇ ਨਾਲ ਅਸੀਂ ਹੱਥ ਮਿਲਾ ਲਈਏ।
ਹੂੰ ਹੂੰ
ਜਿਹੜੇ ਬੰਦਾ akali takhat ਸਾਹਿਬ ਨੂੰ ਹਮੇਸ਼ਾ ਦੋਖੀ ਰਿਹਾ, ਜਿਸ ਵਕਤ ਦਿੱਲੀ ਦੇ ਵਿੱਚ ਦੋ ਹਜ਼ਾਰ ਤੇਰਾਂ 'ਚ ਹਾਰਿਆ, ਸਭ ਤੋਂ ਵੱਡਾ ਕਾਰਨ ਸੀ ਦੋ ਦੋ ਸੰਗਰਾਂਦਾਂ, ਦੋ ਦੋ ਗੁਰਪੁਰਬ ਮਨਾਉਂਦਾ ਸੀ akali takhat ਦੇ ਵਿਰੁੱਧ ਜਾ ਕੇ, ਇਹੀ ਪਰਮਜੀਤ ਸਿੰਘ Sarna ਸੀ।
ਹੂੰ
ਉਹਦੇ ਨਾਲ ਤੁਸੀਂ ਸਾਨੂੰ ਹੱਥ ਮਿਲਾਉਣ ਵਾਸਤੇ ਕਹਿ ਰਹੇ ਹੋ। ਅਸੀਂ ਆਪਣਾ ਸਟੈਂਡ ਲਿਆ ਕਿ ਨਹੀਂ, ਅਸੀਂ ਉਨੱਤੀ ਦੇ ਉਨੱਤੀ ਮੈਂਬਰ ਇੱਕ ਪਾਸੇ ਖੜ੍ਹੇ ਹੋਵਾਂਗੇ।
ਹੂੰ
ਔਰ ਉਸ ਵਕਤ ਧਾਮੀ ਸਾਹਿਬ ਵੀ ਮੈਨੂੰ ਵੋਟ ਪਾ ਕੇ ਆਏ, ਤੀਹ ਮੈਂਬਰਾਂ ਨੇ ਵੋਟ ਪਾਈ ਹੈ।
ਹੂੰ
ਜਦ ਅਸੀਂ ਤੁਹਾਡੀ ਨਹੀਂ ਮੰਨੀ, ਤੁਹਾਡੇ ਗ੍ਰਿਪ ਚੋਂ ਨਿਕਲ ਕੇ ਅਸੀਂ ਆਪਣਾ ਫੈਸਲਾ ਆਪ ਲਿਆ, ਤੁਸੀਂ ਅਸੀਂ ਬੀਜੇਪੀ ਦੇ ਬੰਦੇ ਹੋ ਗਏ।
ਜੀ। ਪਰ ਸੁਖਬੀਰ ਬਾਦਲ ਦੇ ਨੇੜਲੇ ਜਿਹੜੇ ਘੇਰੇ ਦੇ ਬੰਦੇ ਨੇ, ਉਹ ਕਹਿੰਦੇ ਵੀ ਜਦੋਂ ਮਲਾਈਆਂ ਖਾਣੀਆਂ ਸੀ ਇਹ ਨਾਲ ਸੀ, ਹੁਣ ਮਾੜੇ ਸਮੇਂ ਤੇ ਧੋਖਾ ਦੇ ਗਏ।
ਨਹੀਂ, ਦਿੱਲੀ 'ਚ ਤਾਂ ਮਾੜਾ ਸਮਾਂ ਆਇਆ ਹੀ ਨਹੀਂ।
ਹੂੰ
ਦਿੱਲੀ ਤੇ ਤੁਹਾਡੀ ਕਮੇਟੀ ਅੱਜ ਵੀ ਸੀ, ਮਗਰ ਕਮੇਟੀ ਨਹੀਂ, ਤੇ ਤੁਸੀਂ ਆਪ ਛੱਡ ਕੇ ਆਏ, ਤੁਸੀਂ ਆਪ ਛੱਡ ਕੇ ਆਏ।
ਪਰ akali dal ਦਾ ਤਾਂ ਮਾੜਾ ਸਮਾਂ ਹੈਗਾ ਹੀ ਆ ਜੇ ਜੇ ਪੰਜਾਬ ਨੂੰ। ਹੂੰ ਹੂੰ
ਮਾੜਾ ਸਮਾਂ ਕੋਈ ਆਇਆ ਨਹੀਂ ਹੈ, ਮਾੜਾ ਸਮਾਂ ਤੁਸੀਂ ਰੋਜ਼ ਲਿਆ ਰਹੇ ਹੋ।
ਹੂੰ
ਤੁਸੀਂ akali takhat ਸਾਹਿਬ ਦੇ ਨਾਲ ਟਕਰਾਵ ਕਰ ਰਹੇ ਹੋ ਜੀ, ਮੈਂ ਕਿਉਂ ਟਕਰਾਵ ਕਰੂੰਗਾ?
ਹਾਂ।
ਮੈਂ ਮੇਰਾ ਸਭ ਤੋਂ ਵੱਡਾ ਜਿਹੜਾ ਮੈਂ ਆਪਣੇ ਆਪ ਜੋ ਆਪਣੇ ਬਜ਼ੁਰਗਾਂ ਕੋਲ ਸਿੱਖਿਆ ਕਿ akali takhat ਸਾਹਿਬ ਦੇ ਨਾਲ ਕਦੀ ਜ਼ਿੰਦਗੀ ਦੇ ਵਿੱਚ ਉਹਦੇ jathedar ਦੀ ਕਿਸੇ ਗੱਲ ਨੂੰ ਕਿੰਤੂ ਪਰੰਤੂ ਨਹੀਂ ਕਰਨਾ। ਆਪਣੇ ਬੱਚਿਆਂ ਨੂੰ, ਆਪਣੇ ਬੱਚਿਆਂ ਦੇ ਬੱਚਿਆਂ ਨੂੰ ਅਸੀਂ ਇਹ ਗੱਲਾਂ ਸਿਖਾ ਰਹੇ ਹਾਂ, ਤੇ ਤੁਹਾਡੇ ਕਹਿਣ ਦੇ ਉੱਤੇ ਅਸੀਂ ਵੀ akali takhat ਸਾਹਿਬ ਦੇ ਦੋਖੀ ਬਣ ਕੇ ਬੈਠ ਜਾਈਏ।
ਪਰ ਕਾਲਕਾ ਜੀ, ਤੁਹਾਨੂੰ ਵੀ ਇਹ ਸਵਾਲ ਹੁੰਦਾ ਹੈਗਾ, ਖਾਸ ਕਰਕੇ ਸਾਬਕਾ jathedar ਗਿਆਨੀ ਰਣਜੀਤ ਸਿੰਘ ਦੀ ਜੇ ਅਸੀਂ ਗੱਲ ਕਰਦੇ ਹਾਂ, ਨੜਿਨਵੇਂ ਤੋਂ ਲੈ ਕੇ ਹੁਣ ਤੱਕ ਜਿੰਨੇ jathedar ਅਪਾਇੰਟ ਕੀਤੇ ਗਏ ਜਾਂ ਜਿਵੇਂ ਉਹਨਾਂ ਨੂੰ ਕੱਢਿਆ ਗਿਆ, ਉਦੋਂ ਕਿਉਂ ਨਹੀਂ ਬੋਲੇ?
ਦੇਖੋ, ਹਰ ਗੱਲ ਦਾ ਇੱਕ ਸਮਾਂ ਹੁੰਦਾ ਹੈ।
ਹੂੰ
ਅੱਜ ਮੈਂ ਇੱਥੇ ਤੁਹਾਡੇ ਕੋਲ ਬਤੌਰ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦੇ ਬੈਠਾ।
ਜੀ।
ਜਿਸ ਵਕਤ ਮੈਂ ਉਹਦਾ ਜਨਰਲ ਸੈਕਟਰੀ ਸੀ ਜਾਂ ਜੁਆਇੰਟ ਸੈਕਟਰੀ ਸੀ, ਮੈਂ ਦਿੱਲੀ ਦੇ ਹਰ ਅਹੁਦੇ ਤੇ ਰਿਹਾ, ਤਦ ਤੇ ਤੁਸੀਂ ਮੇਰੀ ਇੰਟਰਵਿਊ ਨਹੀਂ ਲਈ, ਨਹੀਂ ਲਈ ਨਾ, ਕਿਉਂਕਿ ਜਦ ਪ੍ਰਧਾਨਗੀ ਦੀ ਜ਼ਿੰਮੇਵਾਰੀਆਂ ਆਉਂਦੀਆਂ ਨੇ ਤਦ ਤੁ you are answerable to the public, you are answerable to the ਸੰਗਤ ਜਿਨ੍ਹਾਂ ਨੇ ਤੁਹਾਨੂੰ ਅਪਾਇੰਟ ਕਰਕੇ ਭੇਜਿਆ।
ਜੀ। ਹੂੰ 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 ਹੂੰ
ਜਿਸ ਵਕਤ ਆਨਸਰੇਬਲ ਸੀ, ਠੋਕ ਕੇ ਇਹਨਾਂ ਦੇ ਖਿਲਾਫ ਖੜਾ ਹੋਇਆ।
ਪਰ ਤੁਸੀਂ ਇੱਕ ਨੁਮਾਇੰਦੇ ਹੋਣ ਦੇ ਨਾਤੇ ਤੁਹਾਨੂੰ ਪਤਾ ਤਾਂ ਸੀਗਾ ਵੀ ਬਹੁਤ ਲੰਮੇ ਸਮੇਂ ਤੋਂ ਇਹ ਗੜਬੜਾਂ ਚੱਲ ਰਹੀਆਂ।
ਬਿਲਕੁਲ ਗੜਬੜਾਂ ਚੱਲਦੀ ਆ, ਅਸੀਂ ਕਹਿੰਦੇ ਰਹੇ, ਸਾਨੂੰ ਪਰਦਾ ਹੀ ਕੁਝ ਹੋਰ ਦਿਖਾਏ ਜਾਂਦੇ ਸੀ।
ਹੂੰ
ਸਰਦਾਰ ਬਲਵਿੰਦਰ ਸਿੰਘ ਭੂੰਦੜ ਜਿਹੜੇ ਅੱਜ ਕੱਲ੍ਹ ਕਾਰਜਕਾਰੀ ਪ੍ਰਧਾਨ ਬਣੇ ਫਿਰਦੇ ਆ, ਸਭ ਤੋਂ ਵੱਧ ਝੂਠ ਦਿੱਲੀ ਦੀ ਸੰਗਤ ਨੇ ਉਹਨਾਂ ਨੂੰ ਉਹਨਾਂ ਨੇ ਆ ਕੇ ਬੋਲਿਆ।
ਜੀ ਜੀ ਹਾਂ
ਜਿਸ ਤਰੀਕੇ ਨਾਲ ਅਸੀਂ ਬਰਗਾੜੀ ਦੇ ਬਾਰੇ ਗੱਲ ਕਰਦੇ ਸੀ, ਸਾਨੂੰ ਜੋ ਰੂਪ ਰੇਖਾ ਦਿਖਾਈ ਜਾਂਦੀ ਸੀ।
ਜੀ।
ਜਿਸ ਦਿਨ ਅਸੀਂ ਉਹਨਾਂ ਨੂੰ ਛੱਡਿਆ, ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਇੱਥੋਂ ਉੱਠ ਕੇ ਮੈਂ ਬੇਬਾ ਕਲੀ ਜਿਹੜਾ ਉੱਥੇ ਬੇਬਾ ਕਲਾ ਜਿਹੜਾ ਉੱਥੇ ਮੋਰਚਾ ਲੱਗਿਆ ਸੀ, ਮੈਂ ਉੱਥੇ ਪਰਸਨਲੀ ਪਹਿਲੀ ਵਾਰ ਗਿਆ।
ਹਾਂ ਹਾਂ, ਬਾਈਬਲ ਕਲਾ ਜੀ ਜੀ
ਬੁਰਜ ਜਵਾਹਰ ਸਿੰਘ ਵਾਲਾ ਗਿਆ ਜਿੱਥੇ ਮਹਾਰਾਜ ਦੇ ਸਰੂਪ ਜਿੱਥੋਂ ਚੋਰੀ ਹੋਇਆ ਸੀ।
ਜੀ।
ਜਦ ਜਾ ਕੇ ਸੱਚਾਈਆਂ ਪਤਾ ਚੱਲਦੀਆਂ ਤੇ ਪੈਰਾਂ ਥੱਲੋਂ ਜ਼ਮੀਨ ਨਿਕਲ ਜਾਂਦੀ ਹੈ ਕਿ ਤੁਸੀਂ ਪੰਥ ਦੇ ਨਾਲ ਇੰਨਾ ਵੱਡਾ ਧੋਖਾ ਕਰ ਰਹੇ ਹੋ, ਪੰਥ ਦੇ ਨਾਲ ਤੁਸੀਂ ਖਿਲਵਾੜ ਕਰ ਰਹੇ ਹੋ, ਔਰ ਸਾਨੂੰ ਦਿੱਲੀ ਆ ਕੇ ਤੁਸੀਂ ਨਵੇਂ ਨਵੇਂ ਚੈਪਟਰ, ਨਵੀਂ ਨਵੀਆਂ ਕਹਾਣੀਆਂ ਸੁਣਾਉਂਦੇ ਹੋ ਉੱਥੇ ਕਿ ਜੀ ਸਾਡੇ ਨਾਲ ਇਹ ਕੀਤਾ ਜਾ ਰਿਹਾ, ਉੱਥੇ ਉਹ ਕੀਤਾ ਗਿਆ।
ਹੂੰ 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 ਹੂੰ
ਮਗਰ ਅੱਜ ਤੁਸੀਂ ਸੰਗਤਾਂ ਦੇ ਵਿੱਚ ਜਿਸ ਵਕਤ ਅਸੀਂ ਪੰਜਾਬ ਆਉਂਦੇ ਆ, ਕਿਉਂਕਿ ਜਦ ਤੋਂ ਮੈਂ ਬਤੌਰ ਸੇਵਾ ਸੰਭਾਲੀ ਲਈ ਹੈ ਪ੍ਰਧਾਨਗੀ ਦੀ, ਅਸੀਂ ਦਿੱਲੀ ਪੰਜਾਬ ਦੇ ਵਿੱਚ ਆਪਣਾ ਸੈਂਟਰ ਖੋਲ੍ਹਿਆ ਅਸੀਂ ਧਰਮ ਪ੍ਰਚਾਰ ਦਾ।
ਜੀ।
ਤਕਰੀਬਨ ਦੋ ਸਾਲਾਂ ਦੇ ਵਿੱਚ ਕੋਈ ਅਠਾਰਾਂ ਉੱਨੀ ਸੌ ਬੱਚਿਆਂ ਨੂੰ ਸਾਡੇ ਇੱਥੇ ਦੇ ਵਿੰਗ ਨੇ ਵਾਪਸ ਸਿੱਖੀ 'ਚ ਲੈ ਕੇ ਆਏ, ਉਹਨਾਂ ਨੂੰ ਅੰਮ੍ਰਿਤ ਅੰਮ੍ਰਿਤ ਛਕਾਇਆ। ਇਹ ਸਿੱਖੀ ਦੇ ਧਰਮ ਪ੍ਰਚਾਰ ਦੀ ਲਹਿਰ ਅਸੀਂ ਇੱਥੇ ਆ ਕੇ ਸ਼ੁਰੂ ਕੀਤੀ ਹੈ। ਜਦ ਅਸੀਂ ਪਿੰਡਾਂ ਤੱਕ ਜਾ ਰਹੇ ਹਾਂ, ਜਦ ਅਸੀਂ ਲੋਕਾਂ ਦੇ ਵਿੱਚ ਵਿਚਰ ਰਹੇ ਹਾਂ, ਤਦ ਇਹਨਾਂ ਦੀ ਅਸਲੀਅਤ ਤਾਂ ਸਾਹਮਣੇ ਆਉਂਦੀ ਹੈ ਕਿ ਇਹਨਾਂ ਨੇ ਲੋਕਾਂ ਨੇ ਕੀ ਕੀਤਾ। ਹੁਣ ਤੇ ਜਗ ਜ਼ਾਹਿਰ ਹੋ ਗਿਆ, ਦੋ ਦਸੰਬਰ ਤੋਂ ਬਾਅਦ ਤੇ ਸਾਰਾ ਕੁਝ ਜਗ ਜ਼ਾਹਿਰ ਹੋ ਗਿਆ ਕਿ ਜਦ ਸਾਰੇ ਇਲਜ਼ਾਮ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਐਕਸੈਪਟ ਕੀਤੇ ਤੇ ਫਿਰ ਉਹਨੂੰ akali dal ਤੋਂ ਲਾਂਭੇ ਹੋਣ ਦਾ ਕਿਹੜਾ ਕਿਹੜੀ ਬੰਦਿਸ਼ ਹੈ ਜਿਹੜੀ ਲਾਂਭੇ ਨਹੀਂ ਹੋਣ ਦੇ ਰਹੀ?
ਹੂੰ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਘਪਲੇ ਘੁਟਾਲੇ ਹੋਏ ਨੇ, ਹੋ ਰਹੇ ਨੇ, ਹੂੰ ਜਿਹੜੇ Sarna ਸਾਹਿਬ ਕਹਿੰਦੇ ਆ।
ਬਹੁਤ ਹੋਏ ਨੇ, ਬਹੁਤ ਹੋ ਰਹੇ ਨੇ। ਇੱਕ ਵੀ ਸਾਬਿਤ ਕਰੋ, ਇੱਕ ਵੀ ਸਾਬਿਤ ਕਰੋ। Sarna ਸਾਹਿਬ ਦਾ ਤਾਂ ਕੀ ਹੈ?
ਹੂੰ ਹੂੰ
Sarna ਸਾਹਿਬ ਨੂੰ ਕਹੋ ਜੀ ਕਿ ਸਾਬਿਤ ਕਰੋ। Sarna ਸਾਹਿਬ ਦੇ ਸਮੇਂ ਦੇ ਵਿੱਚ ਲੱਖਾਂ ਰੁਪਈਆ ਸਾਡੀ ਚੈਸਟ 'ਚ ਪਿਆ ਹੁੰਦਾ ਸੀ, ਮਨਜੀਤ ਸਿੰਘ ਦੇ ਟਾਈਮ ਦੇ ਉੱਤੇ ਕਰੋੜਾਂ ਰੁਪਇਆ ਪਿਆ ਹੁੰਦਾ ਸੀ।
ਜੀ। ਹੂੰ
ਅੱਜ ਸਾਡਾ ਸਿਸਟਮ ਹੈ ਕਿ ਜਿਸ ਵਕਤ ਗੋਲਕ ਖੁੱਲ੍ਹਦੀ ਹੈ, ਜਿਸ ਦਿਨ ਤੋਂ ਮੈਂ ਪ੍ਰਧਾਨ ਬਣਿਆ, ਕੋਈ ਅੱਜ ਨਹੀਂ, ਤਿੰਨ ਸਾਲਾਂ ਦੀ ਗੱਲ ਕਰ ਰਿਹਾ, ਜਿਸ ਵਕਤ ਗੋਲਕ ਖੁੱਲ੍ਹਦੀ ਹੈ ਸਿੱਧਾ ਤੋਂ ਸਿੱਧਾ ਗੋਲਕ ਉੱਥੋਂ ਬੈਂਕ ਜਾਂਦੀ ਹੈ।
ਜੀ। ਹੂੰ
ਸਿਰਫ ਛੋਟੀ ਕਰੰਸੀ ਸਾਡੇ ਕੋਲ ਆਉਂਦੀ ਹੈ ਰੋਜ਼ਮੱਰਾ ਦੇ ਖਰਚਿਆਂ ਵਾਸਤੇ। ਸਾਡੀ ਇੱਕ ਵੀ ਟ੍ਰਾਂਜੈਕਸ਼ਨ ਦਸ ਹਜ਼ਾਰ ਰੁਪਏ ਤੋਂ ਉੱਤੇ ਦੀ ਮਦਦ ਕਿਸੇ ਨੂੰ ਅਗਰ ਬਿਨਾਂ ਚੈੱਕ ਦੇ ਦਿਖਾ ਦਿਓਗੇ, ਜੋ ਕਹੋਗੇ ਹਾਰ ਜਾਵਾਂਗੇ।
ਹੂੰ
ਇਹ ਤੇ ਦਸ ਦਸ ਲੱਖ, ਪੰਜ ਪੰਜ, ਪੰਜਾਹ ਪੰਜਾਹ ਲੱਖ ਗਾਇਬ ਹੋ ਰਿਹਾ ਔਰ ਕਹਿ ਰਿਹਾ ਜੀ ਅਸੀਂ ਮੈਂ ਫਲਾਣੇ ਨੂੰ ਦੇਤਾ, ਮੈਂ ਫਲਾਣੇ ਦੀ ਪਰਚੀ ਕਟਾਤੀ, ਮੈਂ ਫਲਾਣੇ ਨਾਲ ਕਰਤਾ।
ਹੂੰ ਹੂੰ
ਮਗਰ ਅੱਜ ਜਿਸ ਦਿਨ ਤੋਂ ਮੈਂ ਇਹ ਸੇਵਾ ਸੰਭੀ ਹੈ, ਇੱਕ ਦਸ ਹਜ਼ਾਰ ਰੁਪਏ ਤੋਂ ਉੱਤੇ ਦਾ ਕੈਸ਼ ਦਾ ਉੱਥੇ ਟ੍ਰਾਂਜੈਕਸ਼ਨ ਨਹੀਂ ਹੁੰਦੀ। ਅਸੀਂ ਦਸ ਹਜ਼ਾਰ ਵੀ ਨਹੀਂ ਹੋ ਸਕਦੀ, ਦਸ ਹਜ਼ਾਰ ਤੋਂ ਥੱਲੇ ਥੱਲੇ ਉੱਤੇ ਕੈਸ਼ ਟ੍ਰਾਂਜੈਕਸ਼ਨ ਹੈ।
ਹੂੰ
ਓਪਨ ਇੰਸਟਰਕਸ਼ਨ ਹੈਗੀਆਂ ਨੇ।
ਹੂੰ
ਕਿਸ ਗੱਲ ਦੇ ਸਾਡੇ ਸਿਰ ਦੇ ਉੱਤੇ ਇੰਨਾ ਵੱਡਾ ਇਹ ਬੈਗੇਜ ਦੇ ਕੇ ਗਏ ਸਕੂਲਾਂ ਦਾ। ਅਸੀਂ ਤਕਰੀਬਨ ਸੌ ਸਵਾ ਸੌ ਕਰੋੜ ਰੁਪਇਆ ਅੱਜ ਜਮ੍ਹਾਂ ਕਰਾ ਚੁੱਕੇ ਹਾਂ, ਸਟਾਫ ਨੂੰ ਦੇ ਚੁੱਕੇ ਹਾਂ ਗੁਰਦੁਆਰਾ ਕਮੇਟੀ ਤੋਂ ਐਕਸਟਰਾ ਜਿਹੜਾ ਸਕੂਲਾਂ ਦੇ ਇਲਾਵਾ।
ਹੂੰ ਜੀ।
ਸੋ ਇਹ ਇਹ ਸਾਰੇ ਕੰਮ ਜਿਹੜੇ ਅਸੀਂ ਕਰ ਰਹੇ ਨੇ ਔਰ ਪਾਰਦਰਸ਼ਤਾ ਦੇ ਨਾਲ। ਸਭ ਤੋਂ ਪਹਿਲਾ ਕੰਮ ਅਸੀਂ ਕੀਤਾ ਜਿਹੜੇ ਸਾਡੇ ਫਾਈਨੈਂਸਿਸ ਸੀ, ਅਸੀਂ ਫਾਈਨੈਂਸਿਸ ਦਾ ਹੈੱਡ ਸਾਡਾ ਇੱਕ ਦਿੱਲੀ ਦੀ ਸਭ ਤੋਂ ਵੱਡੀ ਸੰਸਥਾ ਹੈ ਸਿੱਖਾਂ ਦੀ, ਸਿੱਖ ਫੋਰਮ ਦੇ ਨਾਮ ਦੇ ਉੱਤੇ, ਉਹਨਾਂ ਦੇ ਜਿਹੜੇ ਪ੍ਰਧਾਨ ਨੇ ਸਰਦਾਰ ਆਰ ਐਸ ਅਹੂਜਾ, ਉਹ ਚਾਰਟਰਡ ਅਕਾਊਂਟੈਂਟ ਨੇ।
ਹੂੰ ਹੂੰ
ਉਹਨਾਂ ਦੀ ਕੰਪਨੀ ਨੂੰ ਅਸੀਂ ਵੋਲੰਟੀਅਰ ਬੇਸਿਸ ਤੇ ਹੱਥ ਜੋੜ ਕੇ ਲੈ ਕੇ ਆਏ, ਕਿਉਂਕਿ ਲੋਕ ਡਰਦੇ ਨੇ ਕਿ ਇਹ ਲੋਕ ਤਾਂ ਇੱਕ ਮਿੰਟ ਤੋਂ ਪਹਿਲੇ ਐਲੀਗੇਸ਼ਨ ਲਾ ਦਿੰਦੇ ਨੇ, ਲੋਕ ਡਰਦੇ ਨੇ।
ਜੀ
ਅਸੀਂ ਉਹਨਾਂ ਨੂੰ ਰਿਕੁਐਸਟ ਕੀਤੀ ਜੀ ਕਿ ਅਸੀਂ ਸਮੂਥਲੀ ਕਮੇਟੀਆਂ ਚਲਾਉਣੀਆਂ ਨੇ, ਆਏ ਪਾਰਦਰਸ਼ਤਾ ਨਾਲ ਤੁਸੀਂ ਇਹ ਸਾਰੇ ਖਾਤੇ ਸੰਭਾਲੋ, ਲੋਕ ਕਦੀ ਵੀ ਪੁੱਛਣ ਜਵਾਬ ਦਿਓਗੇ, ਕਿਉਂਕਿ ਤੁਸੀਂ ਇੱਕ ਵੱਡੀ ਸੰਸਥਾ ਤੋਂ ਹੋ, ਤੁਸੀਂ ਇਲੈਕਟਿਡ ਬੋਡੀ ਨਹੀਂ ਹੋ, ਤੁਸੀਂ ਆਪਣੇ ਸਿਰ ਦੇ ਉੱਤੇ ਬਦਨਾਮੀ ਨਹੀਂ ਲੋਗੇ।
ਜੀ। ਹੂੰ
ਉਹ ਉਹ ਸਾਰਾ ਦੇਖ ਰਹੇ ਨੇ। ਇਸ ਇਸ ਤੋਂ ਵੱਡੀ ਟਰਾਂਸਪੇਰੈਂਸੀ ਦਾ ਕੰਮ ਅੱਜ ਤੱਕ ਦਿੱਲੀ ਕਮੇਟੀ 'ਚ ਨਹੀਂ ਹੋਇਆ। Sarna ਸਾਹਿਬ ਨੇ ਤੇ ਸਿਰਫ, ਮੈਂ ਹੁਣ ਬਜ਼ੁਰਗ ਨੇ, ਮੈਂ ਕਹਿ ਨਹੀਂ ਸਕਦਾ ਕਿ ਉਹਨਾਂ ਦੇ ਲਫ਼ਜ਼ਾਂ ਬਾਰੇ ਕਿ ਜਿਹੜੀ ਉਹਨਾਂ ਦੇ ਸ਼ਬਦ ਵੀ ਮੂੰਹੋਂ ਨਿਕਲਦੇ ਨੇ ਤੇ ਉਹ ਇੱਕ ਪੜ੍ਹੇ ਲਿਖੇ ਇਨਸਾਨ ਵਰਗੇ ਸ਼ਬਦ ਨਹੀਂ ਨੇ। ਉਹਨਾਂ ਦੇ ਮੂੰਹੋਂ ਜਦ ਵੀ ਨਿਕਲੀ ਕੋਈ ਨਾ ਕੋਈ ਬਕਵਾਸ ਹੀ ਨਿਕਲੀ।
ਜਿਹੜੀ ਪੰਜ ਮੈਂਬਰੀ ਕਮੇਟੀ ਆ, ਪਹਿਲਾਂ ਸੱਤ ਮੈਂਬਰੀ ਸੀ, ਹੁਣ ਪੰਜ ਮੈਂਬਰੀ ਕਮੇਟੀ ਭਰਤੀ ਉਹਨਾਂ ਨੇ ਸ਼ੁਰੂ ਕਰਤੀ, ਤੁਹਾਡਾ ਪੂਰੀ ਸਪੋਰਟ ਆ ਉਹਨੂੰ?
ਦੇਖੋ, ਦਿੱਲੀ 'ਚ ਉਹਨਾਂ ਨੇ ਹਾਲੇ ਭਰਤੀ ਦੀ ਕੋਈ ਗੱਲ ਨਹੀਂ ਕੀਤੀ ਕਿ ਦਿੱਲੀ ਤੋਂ ਕੋਈ ਨੁਮਾਇੰਦਗੀ ਦੀ ਲੋੜ ਹੈ ਜਾਂ ਨਹੀਂ ਹੈ।
ਹੂੰ
ਅਸੀਂ ਪੰਜਾਬ ਦੀ ਰਾਜਨੀਤੀ ਦੇ ਵਿੱਚ ਇੰਟਰਫੇਅਰ ਨਹੀਂ ਕਰਦੇ।
ਸਾਨੂੰ ਪੰਥ ਦੀ ਗੱਲ ਹੋਏਗੀ, ਜਿੱਥੇ ਅਕਾਲ ਤਖਤ ਸਾਹਿਬ ਦੀ ਹੋਈ ਹੈ, ਅੱਜ ਜਿਸ ਤਰ੍ਹਾਂ ਕਾਲ ਆਈ ਹੈ, ਅਸੀਂ ਆਵਾਂਗੇ।
ਪਰ ਤੁਸੀਂ ਮੈਂਬਰਸ਼ਿਪ ਲਓਗੇ?
ਸਾਨੂੰ ਮੈਂਬਰਸ਼ਿਪ ਅਗਰ ਸਾਨੂੰ ਕਹਿਣਗੇ ਤੇ ਲਵਾਂਗੇ, ਕਿਉਂਕਿ ਅਸੀਂ ਦਿੱਲੀ ਦੇ ਵਿੱਚ ਆਪਣੀ ਪਾਰਟੀ ਅਲੱਗ ਬਣਾ ਰੱਖੀ ਹੈ।
ਤੁਹਾਨੂੰ ਕਾਲਕਾ ਸਾਹਿਬ ਇਹ ਲੱਗਦਾ ਵੀ ਕਹਿਣ ਦੀ ਲੋੜ ਆ, ਕਿਉਂਕਿ ਅਕਾਲ ਤਖਤ ਸਾਹਿਬ ਨੇ ਹੁਣ ਕਿਹਾ ਤਾਂ ਜੇ ਆਪਾਂ ਇਹ ਵੀ ਗੱਲ ਹੁੰਦੀ ਹੈ ਨਾ ਬਹੁਤ ਵੀ akali dal ਛੋਟੇ ਛੋਟੇ ਹਿੱਸਿਆਂ 'ਚ ਵੰਡਿਆ ਹੋਇਆ, ਇੱਕ ਖੇਤਰੀ ਪਾਰਟੀ ਦਾ ਸੰਕਲਪ ਵੀ ਆ, ਕਿਉਂਕਿ ਜਿਹੜਾ ਮੇਨ ਧੁਰਾ ਹੈਗਾ ਉਹ ਪੰਜਾਬ ਦੇ ਨਾਲ ਹੀ ਜੁੜਿਆ ਹੋਇਆ ਹੈਗਾ। ਤੁਹਾਨੂੰ ਫੀਲ ਨਹੀਂ ਹੁੰਦਾ ਵੀ ਹਾਂ ਆਪਾਂ ਨੂੰ ਵੀ ਮੈਂਬਰਸ਼ਿਪ ਜੁਆਇਨ ਕਰ?
ਇਹ ਬਿਲਕੁਲ ਹੋਣਾ ਚਾਹੀਦੀ। ਜੇ akali dal ਪੁਰਾਣੇ ਉੱਨੀ ਸੌ ਵੀਹ ਦੇ ਸਿਧਾਂਤਾਂ ਤੇ ਚੱਲੇਗਾ ਤੇ ਅਸੀਂ ਬਿਲਕੁਲ ਉਹਦਾ ਸਾਥ ਦਿਆਂਗੇ।
ਹੂੰ ਜੀ ਹੂੰ
ਅਸੀਂ ਦਿੱਲੀ ਦੇ ਵਿੱਚ ਆਪਣੀ ਨਵੀਂ ਪਾਰਟੀ ਬਣਾਈ, ਉਹਦਾ ਨਾਮ ਸ਼੍ਰੋਮਣੀ akali dal ਦਿੱਲੀ ਸਟੇਟ ਰੱਖਿਆ ਔਰ ਥੱਲੇ ਲਿਖਿਆ ਕਿ ਉੱਨੀ ਸੌ ਵੀਹ ਦੇ ਰਾਹਾਂ ਤੇ, ਔਰ ਇਹ ਉੱਨੀ ਸੌ ਵੀਹ ਦੀ ਰਾਹਾਂ ਤੇ ਚੱਲ ਰਿਹਾ।
ਹਾਂ ਹਾਂ। ਹਾਂ
ਉਹ ਜਿਹੜੀ ਆਈਡੀਓਲੋਜੀ ਸੀ ਸਾਡੇ ਬਾਬਾ ਖੜਕ ਸਿੰਘ ਦੀ, ਸੰਤ ਫਤਿਹ ਸਿੰਘ ਦੀ, ਮਾਸਟਰ ਤਾਰਾ ਸਿੰਘ ਉਹਨਾਂ ਦੀ, ਅਸੀਂ ਉਹਨਾਂ ਤੇ ਪਹਿਰਾ ਦੇ ਰਹੇ ਹਾਂ।
ਹੂੰ ਜੀ, ਪਰ ਤੁਹਾਡੀ ਇੰਟਰਨਲ ਪਾਰਟੀ 'ਚ ਡਿਸਕਸ ਹੋਈ?
ਅਸੀਂ ਅਸੀਂ ਬਾਦਲ ਪਰਿਵਾਰ ਦੀ ਅਸੀਂ ਬਾਦਲ ਪਰਿਵਾਰ ਦੇ ਸਿਧਾਂਤਾਂ ਤੇ ਨਹੀਂ ਪੈਦਲ ਪਹਿਰਾ ਦਿਆਂਗੇ। ਜੇ ਇੱਥੇ ਤਰੀਕੇ ਦੇ ਨਾਲ ਭਰਤੀ ਹੋਏਗੀ akali dal ਦੀ ਔਰ ਸਾਡੀ ਜ਼ਿੰਮੇਵਾਰੀ ਲਾਈ ਜਾਏਗੀ, ਅਸੀਂ ਬਿਲਕੁਲ ਭਰਤੀ ਵੀ ਕਰਾਵਾਂਗੇ, ਉੱਥੋਂ ਡੈਲੀਗੇਟਸ ਵੀ ਬਣਾਵਾਂਗੇ ਔਰ ਚੋਣ ਹੋਏਗੀ ਤੇ ਉਹਦੇ 'ਚ ਵੀ ਹਿੱਸਾ ਪਾਵਾਂਗੇ ਆਪਣੇ ਡੈਲੀਗੇਟਸ ਦਾ ਕਿ ਜਾ ਕੇ ਤੁਸੀਂ akali dal ਦਾ ਪ੍ਰਧਾਨ ਚੁਣ ਕੇ ਆਓ।
ਹੂੰ
ਮਗਰ ਜਿਸ ਤਰੀਕੇ ਦੇ ਨਾਲ akali dal ਜਿਹੜਾ ਮੈਂ ਕਹਿ ਸਕਦਾ ਭੂੰਦੜ ਸਾਹਿਬ ਦੇ ਨੇਤਰਤਵ ਵਿੱਚ ਇਸ ਵਕਤ ਚੱਲ ਰਿਹਾ, ਜਿਸ akali dal ਨੂੰ ਅਸੈਂਬਲੀ ਦੀ ਚੋਣਾਂ ਵਿੱਚ ਅਠਾਰਾਂ ਲੱਖ ਵੋਟਾਂ ਪਈਆਂ, ਉਹਨਾਂ ਨੇ ਪੰਜ ਦਿਨਾਂ ਦੇ ਵਿੱਚ ਛੱਤੀ ਲੱਖ ਦੀ ਭਰਤੀ ਕਰਤੀ, ਤੇ ਇਸ ਤੋਂ ਨਹੀਂ ਪਤਾ ਚੱਲਦਾ ਕਿ ਇਹ ਭਰਤੀਆਂ ਕਿਸ ਤਰੀਕੇ ਦੇ ਨਾਲ ਹੋਈਆਂ।
ਜੀ, ਹੂੰ ਪਰ ਜਿਹੜੀ ਅਕਾਲ ਤਖਤ ਸਾਹਿਬ ਤੋਂ ਕਮੇਟੀ ਬਣੀ ਉਹਨੂੰ ਤਾਂ ਤੁਸੀਂ ਪ੍ਰਮਾਣਿਤ?
ਬਿਲਕੁਲ ਪ੍ਰਮਾਣ ਕਰਾਂਗੇ ਜੀ, ਅਕਾਲ ਤਖਤ ਸਾਹਿਬ ਦੇ ਹਰ ਹੁਕਮ ਨੂੰ ਮੰਨਾਂਗੇ।
ਹਾਂ ਹੂੰ
ਅਕਾਲ ਤਖਤ ਸਾਹਿਬ ਦੇ jathedar ਅੱਜ ਸਵੇਰੇ ਕਹਿ ਦੇਣ ਕਿ ਸੁਖਬੀਰ ਸਿੰਘ ਬਾਦਲ ਦੁਬਾਰਾ akali dal ਦਾ ਪ੍ਰਧਾਨ ਹੈ, ਅਸੀਂ ਮੰਨਾਂਗੇ। ਸਾਨੂੰ ਸਾਨੂੰ ਕੀ ਹੈ, ਅਕਾਲ ਤਖਤ ਸਾਹਿਬ ਦੇ ਤੇ ਮੁਕਰਮਾ ਤੋਂ ਅਸੀਂ ਮੁਨਕਰ ਨਹੀਂ ਹੋ ਸਕਦੇ, ਬਿਲਕੁਲ ਨਾਲ ਖੜਾ ਹੋਵਾਂਗੇ।
ਹੂੰ ਹੂੰ ਪਰ ਤੁਸੀਂ ਤੁਹਾਡੇ ਇੰਟਰਨਲ ਪਾਰਟੀ 'ਚ ਮੀਟਿੰਗ ਹੋਈ ਵੀ ਆਪਾਂ ਨੂੰ ਭਰਤੀ ਜੁਆਇਨ ਕਰਨੀ ਚਾਹੀਦੀ ਹੈ ਕਿ?
ਨਹੀਂ, ਮੇਰੇ ਤੱਕ ਹਾਲੇ ਅਪਰੋਚ ਹੀ ਨਹੀਂ ਕੀਤੀ।
ਹੂੰ
ਮੇਰੇ ਤੱਕ ਕੋਈ ਪੰਜ ਮੈਂਬਰੀ ਚੋਂ ਇੱਕ ਬੰਦਾ ਵੀ ਮੈਨੂੰ ਅਪਰੋਚ ਕਰੇ, ਮੈਨੂੰ jathedar ਸਾਹਿਬ ਹੁਕਮ ਕਰਨ ਕਿ ਬਈ ਦਿੱਲੀ ਦੀ ਸੰਗਤ ਵੱਲੋਂ ਤੁਸੀਂ ਕਰੋ, ਮੈਂ ਆਪਣੇ ਆਪ ਤਾਂ ਆ ਕੇ ਕਵਾਂਗਾ, ਕਹਿਣਗੇ ਜੀ ਇਹਨੂੰ ਕੀ ਇੰਟਰਸਟ ਹੈ।
ਹੂੰ ਹੂੰ ਹੂੰ
ਸੋ ਇਸ ਕਰਕੇ ਅਸੀਂ ਤਾਂ ਪੋਲੀਟੀਕਲੀ ਇਹਨਾਂ ਨੂੰ ਇਨਵੋਲਵ ਨਹੀਂ ਹੋ ਰਹੇ। ਇਹ ਇਹ ਜਿਹੜੀ ਭਰਤੀ ਹੋਣੀ ਹੈ, akali dal ਦਾ ਪ੍ਰਧਾਨ ਚੁਣਿਆ ਜਾਣਾ, ਇਸ akali dal ਦੇ ਪ੍ਰਧਾਨ ਨੇ ਐਮ ਐਲ ਏ ਐਮ ਪੀ ਦੀਆਂ ਚੋਣਾਂ ਲੜਨੀਆਂ ਨੇ।
ਹੂੰ
ਇਸ ਕਰਕੇ ਅਸੀਂ ਆਪਣੀ ਇਨਵੋਲਵਮੈਂਟ ਦਿਖਾਵਾਂਗੇ, ਫਿਰ ਕਹਿਣਗੇ ਕਿ ਦਿੱਲੀ ਵਾਲੇ ਆ ਕੇ ਇੱਥੇ ਇੰਟਰਫੇਅਰ ਕਰਦੇ ਨੇ। ਸੋ ਅਸੀਂ ਤੇ ਇਸ ਗੱਲ ਦੇ ਵਿੱਚ ਇਨਵੋਲਵ ਨਹੀਂ ਆ। ਸਾਡੇ ਕੋਲ ਮਦਦ ਮੰਗਾਂਗੇ, ਅਸੀਂ ਮਦਦ ਦੇ ਤੌਰ ਤੇ ਜ਼ਰੂਰ ਕੰਮ ਕਰਾਂਗੇ।
ਅੱਜ ਤੁਸੀਂ ਸੀਗੇ, ਬਲਜੀਤ ਸਿੰਘ ਦਾਦੂਵਾਲ ਸੀ, ਹਰਨਾਮ ਸਿੰਘ ਧੁੰਮਾ ਜੀ ਸੀ ਦਮਦਮੀ ਟਕਸਾਲ ਤੋਂ, ਮੈਮੋਰੰਡਮ ਦਿੱਤਾ ਗਿਆ ਧਾਮੀ ਸਾਹਿਬ ਨੂੰ। ਕੀ ਲੱਗਦਾ ਕੁਛ ਗੱਲਬਾਤ ਹੋਊ ਉਹਦੇ ਅੱਗੇ ਵਧੂਗੇ, ਸਿਰਫ ਮੈਮੋਰੰਡਮ ਤੱਕ ਰਹਿ ਜੂ?
ਦੇਖੋ, ਮੈਂ ਕਹਿ ਨਹੀਂ ਸਕਦਾ ਕਿ, ਕਿਉਂਕਿ ਧਾਮੀ ਸਾਹਿਬ ਦੀ ਮੈਂ ਰਿਗਾਰਡ ਕਰਦਾ, ਜਿਸ ਦਿਨ ਉਹਨਾਂ ਨੇ ਅਸਤੀਫਾ ਦਿੱਤਾ ਸੀ ਮੈਂ ਉਹਨਾਂ ਨੂੰ ਬੋਲਿਆ ਵੀ ਸੀ ਕਿ ਉਹਨਾਂ ਦੇ ਉੱਤੇ ਇੰਨਾ ਵੱਡਾ ਦਬਾਅ ਪਾਇਆ ਗਿਆ ਔਰ ਤਾਂ ਕਿ ਉਹਨਾਂ ਨੂੰ ਛੱਡਿਆ ਗਿਆ।
ਜੀ ਜੀ
ਮਗਰ ਅੱਜ ਇਹ ਕਲੈਰਿਟੀ ਨਜ਼ਰ ਆਉਂਦੀ ਹੈ, ਕੋਈ ਵੱਡੀ ਗੱਲ ਨਹੀਂ ਹੈ, ਹੈਂਡ ਇਨ ਗਲਵ ਵਾਲੀ ਗੱਲ ਹੋਏ ਕਿ ਧਾਮੀ ਸਾਹਿਬ ਨੇ ਕਿਹਾ ਹੋਏ ਕਿ ਮੈਂ ਜਥੇਦਾਰਾਂ ਨੂੰ ਨਹੀਂ ਕੱਢ ਸਕਦਾ, ਮੈਂ ਕਲੰਕ ਆਪਣੇ ਸਿਰ ਤੇ ਨਹੀਂ ਲੈਣਾ, ਤੇ ਸੁਖਬੀਰ ਸਿੰਘ ਬਾਦਲ ਨੇ ਕਿਹਾ ਹੋਣਾ ਤੂੰ ਅਸਤੀਫਾ ਦੇ ਕੇ ਚਲੇ ਜਾ, ਅਸੀਂ ਮਹੀਨੇ ਬਾਅਦ ਤੈਨੂੰ ਵਾਪਸ ਲੈ ਲਾਂਗੇ ਕਾਰਵਾਈ ਕਰਨ ਤੋਂ ਬਾਅਦ।
ਹੂੰ
ਔਰ ਉਹੀ ਗੇਮ ਅੱਜ ਨਜ਼ਰ ਆ ਰਹੀ ਹੈ।
ਹੂੰ ਹੂੰ
ਇਹ ਬਿਹਾਈਂਡ ਦੇ ਕਰਟਨਸ ਕੀ ਹੋਇਆ ਸਾਨੂੰ ਨਹੀਂ ਪਤਾ, ਮਗਰ ਜੋ ਅੱਜ ਪਿਕਚਰ ਸਾਹਮਣੇ ਨਜ਼ਰ ਆ ਰਹੀ ਹੈ ਕਿ ਇਹੀ ਹੋ ਰਹੀ ਹੈ ਕਿ ਜਿਸ ਜਿਹੜਾ ਬੰਦਾ ਆਪਣੇ ਸਿਰ ਤੇ ਕਲੰਕ ਨਹੀਂ ਲੈਣਾ ਚਾਹੁੰਦਾ ਸੀ, ਉਹਨਾਂ ਨੇ ਸੀਨੀਅਰ ਮੀਤ ਪ੍ਰਧਾਨ ਦੇ ਰਾਹੀਂ ਉਹ ਕੰਮ ਕਰਾਤਾ, ਕਿਉਂਕਿ ਸੀਨੀਅਰ ਮੀਤ ਪ੍ਰਧਾਨ ਉਹਨਾਂ ਦੇ ਘਰ ਦਾ ਜਿਹੜਾ ਵਿਰਕ ਸਾਹਿਬ ਹੈਗੇ।
ਹੂੰ
ਸੋ ਇਹ ਘਰ ਦੇ ਬੰਦੇ ਕੋਲ ਉਹਨਾਂ ਨੇ ਫੈਸਲਾ ਲੈ ਕੇ jathedar ਕੱਢ ਕੱਢਤੇ।
ਹੂੰ
ਅੱਜ ਧਾਮੀ ਸਾਹਿਬ ਵਾਪਸ ਆ ਗਏ। ਧਾਮੀ ਸਾਹਿਬ ਦੀ ਨੈਤਿਕਤਾ, ਧਾਮੀ ਸਾਹਿਬ ਦਾ ਕਿਰਦਾਰ ਤੇ ਅੱਜ ਪਤਾ ਚੱਲਦਾ ਕਿ ਅਗਰ ਹੁਣ ਵਾਪਸ ਜਥੇ ਨੂੰ jathedar ਬਹਾਲ ਨਹੀਂ ਕਰਦੇ ਤੇ ਇਹਦਾ ਮਤਲਬ ਹੈ ਕਿ ਇਹ ਸਾਰਾ ਕੁਝ ਹੈਂਡ ਇਨ ਗਲਵ ਕੰਮ ਹੋਇਆ, ਇੱਕ ਦੂਜੇ ਦੀ ਸਹਿਮਤੀ ਨਾਲ ਹੋਇਆ। ਜੇ ਅਗਰ ਉਹਦੇ ਉੱਤੇ ਪਹਿਰਾ ਦਿੰਦੇ ਨੇ ਫਿਰ ਸਮਝਾਂਗੇ ਕਿ ਇਹਨਾਂ ਦੇ ਵਿੱਚ ਕੌਮ ਦਾ ਦਰਦ ਹੈਗਾ।
ਤੁਹਾਨੂੰ ਲੱਗ ਕਲਕਾ ਜੀ, ਤੁਹਾਨੂੰ ਲੱਗਦਾ ਵੀ ਤਿੰਨੇ jathedar ਵਾਪਸ ਆ ਜਾਣਗੇ? ਇੰਨਾ ਮਤਲਬ
ਦੇਖੋ ਦੇਖੋ ਮੈਨੂੰ ਲੱਗਦਾ ਨਹੀਂ ਹੈ, ਅਕਾਲ ਪੁਰਖ ਤੇ ਮੈਨੂੰ ਭਰੋਸਾ ਹੈ, ਇਹ ਆਣੇ ਚਾਹੀਦੇ ਨੇ।
ਜੀ।
ਹੁਣ ਮਗਰ ਇਹਨਾਂ ਦੀ ਕੀ ਨੀਅਤ ਹੈ, ਕਿਉਂਕਿ ਮੈਂ ਤੁਹਾਡੇ ਪੰਜਾਬ ਦੇ ਕਿਸੇ ਲੀਡਰ ਦਾ ਇੱਕ ਸ਼ੇਅਰ ਸੁਣਦਾ ਹੁੰਦਾ ਸੀ, ਉਹ ਬੋਲਦਾ ਸੀ ਕਿ ਤਾਲੀਮ ਕਾ ਜ਼ੋਰ ਇਤਨਾ, ਤਹਿਜ਼ੀਬ ਕਾ ਸ਼ੋਰ ਇਤਨਾ, ਬਰਕਤ ਕਿਉਂ ਨਹੀਂ ਹੋਤੀ, ਤੇਰੀ ਨੀਅਤ ਮੇਂ ਖੋਟ ਹੈ।
ਹੂੰ ਹੂੰ
ਜਿੰਨਾ ਮਰਜ਼ੀ ਬੋਲਦੇ ਨੇ, ਸਿੱਧੂ ਸਾਹਿਬ ਬੋਲਦੇ ਹੁੰਦੇ ਸੀ, ਨਵਜੋਤ ਸਿੱਧੂ, ਤੇ ਇਹਨਾਂ ਦੀ ਨੀਅਤ ਤੇ ਹੁਣ ਪਤਾ ਚੱਲੇਗੀ, ਵਰਨਾ ਸ਼ੋਰ ਜੋ ਮਰਜ਼ੀ ਮਚਾਉਂਦੇ ਰਹਿਣ ਕਿ ਅਸੀਂ ਪੰਥ ਦਰਦੀ ਆ।
ਹੂੰ
ਅੱਜ ਪਤਾ ਚੱਲੇਗਾ ਧਾਮੀ ਸਾਹਿਬ ਨੂੰ ਕਿ ਜੇ ਪੰਥ ਅੱਜ ਆ ਕੇ ਤੁਹਾਡੇ ਬੂਹੇ ਤੇ ਖਲੋਤਾ ਹੈ, ਦਮਦਮੀ ਟਕਸਾਲ ਦਾ ਮੁਖੀ, ਜਿਸ ਟਕਸਾਲ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪ ਸਾਜਿਆ ਹੋਇਆ, ਉਹਦਾ ਮੁਖੀ ਆ ਕੇ ਬਾਹਰ ਗੇਟ ਤੇ ਖਲੋਤਾ ਤੇ ਤੁਸੀਂ ਬੂਹੇ ਗੇਟ ਨਹੀਂ ਖੋਲੇ ਔਰ ਉਹਨੂੰ ਦਰੀਆਂ ਤੇ ਬਾਹਰ ਬਹਿ ਕੇ ਨਾਮ ਸਿਮਰਨ ਕਰਨਾ ਪਿਆ।
ਹੂੰ
ਇੱਥੋਂ ਪਤਾ ਚੱਲਦਾ ਕਿ ਇਹ ਕਿਹੜੇ ਇਸ਼ਾਰਿਆਂ ਤੇ ਚੱਲ ਰਹੇ ਨੇ ਔਰ ਇਹਦੇ ਕੀ ਸਿੱਟੇ ਹੋਣਗੇ, ਇਹ ਵੀ ਲੋਕ ਅੰਦਾਜ਼ਾ ਲਗਾ ਸਕਦੇ।
ਹੂੰ ਜਦੋਂ ਦੇ ਤੁਸੀਂ ਸੁਖਬੀਰ ਸਿੰਘ ਬਾਦਲ ਤੋਂ ਅਲੱਗ ਹੋਏ ਹੋ, ਉਦੋਂ ਦੀ ਤੁਹਾਡੀ ਕਿਤੇ ਕੋਈ ਗੱਲਬਾਤ, ਤੁਹਾਨੂੰ ਕਦੇ ਫੋਨ ਆਇਆ ਹੋਵੇ, ਕਦੇ ਮਨਾਉਣ ਦੀ ਕੋਸ਼ਿਸ਼?
ਨਹੀਂ, ਮੈਨੂੰ ਮੇਰੇ ਨੂੰ ਮਨਾਉਣ ਵਾਲੀ ਕੋਸ਼ਿਸ਼ ਦਾ ਤੇ ਕੋਈ ਹੈ ਹੀ ਨਹੀਂ, ਕਿਉਂਕਿ ਮੇਰੀ ਲਾਈਨ ਬੜੀ ਕਲੀਅਰ ਹੈ।
ਹੂੰ
ਮੈਂ akali dal ਦਾ ਵਰਕਰ ਹਾਂ ਸੀ, ਅੱਜ ਵੀ ਰਵਾਂਗਾ ਔਰ ਅੱਗੇ ਵੀ ਰਵਾਂਗਾ, ਮਰਤੇ ਦਮ ਤੱਕ ਰਵਾਂਗਾ।
ਹੂੰ ਹੂੰ
ਮੇਰੇ ਅੰਦਰ ਅਕਾਲੀ ਆਈਡੀਓਲੋਜੀ ਜਾ ਨਹੀਂ ਸਕਦੀ।
ਹੂੰ
ਜੇ ਉਸ ਆਈਡੀਓਲੋਜੀ ਦੀ ਰਾਹ ਤੇ ਵਾਪਸ ਆਉਣਗੇ, ਮੇਰੀ ਉਹਨਾਂ ਨਾਲ ਸਾਂਝ ਹੋ ਜਾਏਗੀ। ਜੇ ਉਹਨਾਂ ਨੇ ਆਉਣਾ ਹੀ ਨਹੀਂ ਤੇ ਸਾਡੇ ਰਾਹ ਵੱਖਰੇ ਨੇ।
ਹੂੰ
ਅਸੀਂ ਅੱਜ ਵੀ ਦਿੱਲੀ 'ਚ ਉਸੇ ਰਾਹਾਂ ਤੇ ਕੰਮ ਕਰ ਰਹੇ ਹਾਂ, ਸਿੱਖਾਂ ਦੀ ਜਿਹੜੀਆਂ ਸੰਸਥਾਵਾਂ ਨੇ ਉਹਨੂੰ ਸਾਂਭ ਕੇ ਬੈਠੇ ਹਾਂ, ਉਹਦਾ ਧਰਮ ਦਾ ਪ੍ਰਚਾਰ ਪ੍ਰਸਾਰ ਦੀ ਗੱਲ ਕਰਦੇ ਹਾਂ ਔਰ ਆਪਣੀ ਕੌਮ ਨੂੰ ਮੋਹਰੇ ਰੱਖਦੇ ਹਾਂ, ਨਾ ਕਿ ਆਪਣੀਆਂ ਨਿੱਜੀ ਪੋਲੀਟੀਕਲ ਬੈਨੀਫਿਟਸ ਵਾਸਤੇ ਅਸੀਂ ਜਿਹੜੀਆਂ ਸੰਸਥਾਵਾਂ ਨੂੰ ਥੱਲੇ ਢਾਹ ਲਈਏ ਜਾਂ ਆਪਣੀ ਕਮਿਊਨਿਟੀ ਨੂੰ ਢਾਹ ਲਾਈਏ। ਅੱਜ akali dal ਜਿਹੜਾ ਪੰਜਾਬ ਦੇ ਵਿੱਚ ਕ੍ਰਿਸਚੀਅਨਿਟੀ ਜਿਹੜੀ ਹੈ ਉਹ ਵਧੀ ਹੈ, ਤੇ ਮੈਂ ਸਮਝਦਾ ਕਿ akali dal ਦਾ ਦਸ ਸਾਲ ਦਾ ਰਾਜ ਰਿਹਾ, ਇਹ ਉਹਦੇ ਵਿੱਚ ਘਟਾ ਸਕਦੇ ਸੀ, ਕਿਉਂਕਿ ਇਹਨਾਂ ਦਾ ਆਪਣਾ ਵੋਟ ਬੈਂਕ ਬੰਦਾ ਚਲੇ ਗਿਆ ਤੇ ਇਸ ਕਰਕੇ ਇਹਨਾਂ ਨੇ ਅੱਖਾਂ ਨੂੰ ਬੰਦ ਕਰ ਲਿਆ।
ਹਾਂ ਹੂੰ
ਸੋ ਇਹ ਗੱਲਾਂ ਕਰਕੇ ਅਸੀਂ ਮੇਰੀ ਸਾਂਝ ਨਹੀਂ ਹੋ ਸਕਦੀ। ਹਾਂ, ਜਿੱਥੇ ਤੱਕ ਗੱਲ ਦੀ ਗੱਲ ਆਉਂਦੀ ਤੇ ਤਕਰੀਬਨ ਦਸ ਦਿਨ ਪਹਿਲੇ ਵੀ ਮੈਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦਾ ਫੋਨ ਆਇਆ, ਕਿਉਂਕਿ ਮਜੀਠੀਆ ਸਾਹਿਬ ਦਾ ਵੀ ਆਇਆ, ਮੇਰੇ ਫਾਦਰ ਸਾਹਿਬ ਦੀ ਐਕਸਪਾਇਰ ਕਰ ਗਏ ਸੀ ਤੇ ਉਹਨਾਂ ਨੇ ਮੈਨੂੰ ਅਫਸੋਸ ਕਰਨ ਵਾਸਤੇ ਫੋਨ ਕੀਤਾ ਇਸ ਬਾਰੇ, ਬਟ ਮੇਰੇ ਨਾਲ ਕੋਈ ਪੋਲੀਟੀਕਲ ਗੱਲ ਕਦੀ ਨਹੀਂ ਹੋਈ।
ਹੂੰ dsgpc ਨੂੰ ਦੇਸ਼ ਦੇ ਪ੍ਰਧਾਨ ਮੰਤਰੀ ਮਿਲਣ ਲਈ ਸਮਾਂ ਨਹੀਂ ਦੇ ਰਹੇ, ਇਸ ਗੱਲ ਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, dsgpc ਦੇ ਜਿਹੜਾ ਮੰਗਣ ਦਾ ਤਰੀਕਾ ਜਿਹੜਾ ਹੈ ਉਹ ਮੈਨੂੰ ਨਹੀਂ ਲੱਗਦਾ ਕਿ ਕੋਈ ਠੀਕ ਤਰੀਕੇ ਦੇ ਹੈ, ਕਿਉਂਕਿ dsgpc ਜਦ ਵੀ ਉਹਨਾਂ ਕੋਲੋਂ ਮੰਗ ਕਰਦੀ ਹੈ ਇੱਕ ਧਮਕੀ ਦੇ ਤੌਰ ਤੇ ਗੱਲ ਕਰਦੀ ਹੈ, ਔਰ ਇਹਦਾ ਪ੍ਰਧਾਨ ਸਾਹਿਬ ਪ੍ਰਧਾਨ ਮੰਤਰੀ ਨੂੰ ਜਿਹੜਾ ਸਮਾਂ ਹੈ ਉਹ ਜ਼ਰੂਰ ਦੇਣਾ ਚਾਹੀਦਾ।
ਹੂੰ
ਕਿਉਂਕਿ ਸਿੱਖਾਂ ਦੀ ਸਿਰਮੌਰ ਜਥੇਬੰਦੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਕਈ ਐਸੇ ਮਸਲੇ ਹੈਗੇ ਨੇ ਜਿਹੜੀ ਪਾਰਟੀ ਲੈਵਲ ਤੋਂ ਉੱਪਰ ਦੇ ਉੱਠ ਕੇ ਨੇ, ਸਿੱਖਾਂ ਦੇ ਨੇ, ਤਾਂ ਪ੍ਰਧਾਨ ਮੰਤਰੀ ਨੂੰ ਦੇਣਾ ਚਾਹੀਦਾ। ਇਹ ਤੇ ਹੁਣ ਪੀਐਮ ਪੀਐਮਓ ਹੀ ਇਹਦਾ ਜਵਾਬ ਦੇ ਸਕਦਾ, ਮੈਂ ਇੱਕ ਛੋਟਾ ਜਿਹਾ ਬੰਦਾ ਤੇ ਨਹੀਂ ਇਹਦੇ ਉੱਤੇ ਜਵਾਬ ਦੇ ਸਕਦਾ।
ਪਰ ਇਸ ਗੱਲ ਨੂੰ ਲੈ ਕੇ ਤੁਸੀਂ ਦੁਖੀ ਤਾਂ ਹੋਵੋਗੇ
ਨਹੀਂ, ਮੈਂ ਦਿਲੋਂ ਤੇ ਮੈਂ ਇਹਦਾ ਅਫਸੋਸ ਕਰ ਸਕਦਾ, ਬਟ ਮੈਂ ਨਾ dsgpc ਦੇ ਕਰਕੇ ਉਹਨਾਂ ਦੀ ਅਪਰੋਚ ਕਰਾਂਗਾ ਔਰ ਨਾ ਹੀ ਮੈਂ ਉਹਨਾਂ ਨੂੰ ਕਵਾਂਗਾ ਕਿ ਇਸ ਗੱਲ ਦੇ ਉੱਤੇ ਤੁਹਾਡੇ ਮੀਡੀਆ ਰਾਹੀਂ ਅਗਰ ਇਹ ਤੁਹਾਡੀ ਗੱਲ ਮੇਰੇ ਉਹਨਾਂ ਨੂੰ ਪਹੁੰਚ ਜਾਂਦੀ ਹੈ ਤੇ ਜ਼ਰੂਰ ਪ੍ਰਧਾਨ ਮੰਤਰੀ ਸਾਹਿਬ ਨੂੰ ਟਾਈਮ ਦੇਣਾ ਚਾਹੀਦਾ।
ਜੀ। ਹੂੰ ਪਰ ਤੁਹਾਨੂੰ ਬੰਦੀ ਸਿੰਘਾਂ ਲਈ ਤਾਂ ਅਪਰੋਚ ਕਰਨਾ ਚਾਹੀਦਾ।
ਨਹੀਂ, ਮੈਂ ਬੰਦੀ ਸਿੰਘਾਂ ਲਈ ਕੀਤੀ ਸੀ, ਇਹਨਾਂ ਨੇ ਕਹਿਤਾ ਜੀ ਅਸੀਂ ਉਹ ਧਰਨਾ ਦੇਣਾ ਜੀ, ਅਸੀਂ ਸਿਗਨੇਚਰ ਕੈਂਪੇਨ ਲਗਾਇਆ।
ਹੂੰ
ਜਦ ਮੈਂ ਗੱਲ ਕੀਤੀ ਕਿ ਬਈ ਆਪਾਂ ਜਦ ਸਾਨੂੰ ਟਾਈਮ ਦੇਣ ਨੂੰ ਤਿਆਰ ਨੇ, ਸਰਦਾਰ ਬਜਿੰਦਰ ਸਿੰਘ ਹਮਦਰਦ ਜਿਹੜੇ ਅਜੀਤ ਅਖਬਾਰ ਵਾਲੇ ਨੇ, ਉਸ ਮੈਮ ਪੰਜ ਮੈਂਬਰੀ ਕਮੇਟੀ ਦੇ ਮੈਂਬਰ ਸੀ ਮੇਰੇ ਨਾਲ।
ਜੀ ਹਾਂ।
ਉਹ ਮੈਂ ਪਹਿਲੇ ਦਿਨ ਆਬਜੈਕਸ਼ਨ ਕੀਤੀ ਸੀ ਉਸ ਪੰਜ ਮੈਂਬਰੀ ਕਮੇਟੀ ਦੇ ਉੱਤੇ ਕਿ ਤੁਸੀਂ ਸਿਆਸੀ ਬੰਦੇ ਨੂੰ ਉਹਦੇ ਵਿੱਚ ਨਾ ਪਾਓ, ਜਿਹੜਾ ਵਿਰਸਾ ਸਿੰਘ ਵਲਟੋਹਾ ਨੂੰ ਪਾਇਆ ਸੀ।
ਹੂੰ ਜੀ ਹੂੰ
ਔਰ ਉਹੀ ਗੱਲ ਹੋਈ, ਉਸ ਉਹ ਸਿਆਸਤ ਦੀ ਭੇਟ ਚੜ੍ਹ ਗਈ ਕਮੇਟੀ। ਉਸ ਉਸੇ ਕਰਕੇ ਜਿਸ ਵਕਤ ਟਾਈਮ ਲੈਣ ਦੀ ਗੱਲ ਹੋਈ, ਇਹਨਾਂ ਨੇ ਧਰਨੇ ਦੀ ਗੱਲ ਕੀਤੀ, ਮੈਂ ਜ਼ਰੂਰ ਉੱਥੇ ਕਿਹਾ ਕਿ ਮੈਂ ਕਿ ਸਾਨੂੰ ਇਹ ਡਾਇਲੋਗ ਦੇ ਉੱਤੇ ਚੱਲਣਾ ਚਾਹੀਦਾ। ਗੁਰੂ ਨਾਨਕ ਸਾਹਿਬ ਦੀ ਸਿੱਖਿਆ ਸਾਡੀ ਸੰਵਾਦ ਦੀ, ਅਸੀਂ ਸੰਵਾਦ ਦੀ ਗੱਲ ਕਰੀਏ। ਔਰ ਹਮਦਰਦ ਸਾਹਿਬ ਨੇ ਕਿਹਾ ਮੈਂ ਟਾਈਮ ਲੈ ਰਿਹਾ, ਉਸ ਤੋਂ ਬਾਅਦ ਟਾਈਮ ਨਹੀਂ ਲਿਆ ਔਰ ਇਹਨਾਂ ਨੇ ਮੇਰੇ 'ਤੇ ਇਲਜ਼ਾਮ ਲਾਣੇ ਸ਼ੁਰੂ ਕਰਤੇ ਜੀ ਕਿ ਮੂਵਮੈਂਟ ਬਣੀ ਹੋਈ ਨੂੰ ਹਰਮੀਤ ਨੇ ਰੋਕਤਾ, akali takhat ਸਾਹਿਬ ਦੇ jathedar ਦੀ ਗੱਲ ਨਹੀਂ ਮੰਨੀ।
ਹੂੰ ਹੂੰ
jathedar ਸਾਹਿਬ ਨੇ ਤਾਂ ਕਮੇਟੀ ਬਣਾਈ ਸੀ, ਮਗਰ ਉਹਨਾਂ ਨੇ ਤਾਂ ਨਹੀਂ ਕਿਹਾ ਸੀ ਕਿ ਟਾਈਮ ਲਵੋ ਜਾਂ ਨਾ ਲਵੋ ਜਾਂ ਜਾਓ ਜਾਂ ਨਾ ਜਾਓ ਜਾਂ ਧਰਨਾ ਦੇਵੋ।
ਹੂੰ
ਮਗਰ ਜਿਸ ਤਰੀਕੇ ਦੇ ਨਾਲ ਇਹਨਾਂ ਨੇ ਆਪਣੇ I T cell ਨੂੰ ਯੂਜ਼ ਕਰਕੇ ਲੋਕਾਂ ਨੂੰ ਬਦਨਾਮ ਕਰਦੇ ਨੇ, ਉਹਦੇ ਵਿੱਚ ਮੇਰੇ ਖਿਲਾਫ ਵੀ ਇਹਨਾਂ ਨੇ ਬੋਲਿਆ। ਸੋ ਅਸੀਂ ਘਰ ਬੈਠ ਗਏ ਕਿ ਜਿਸ ਵਕਤ ਸਾਨੂੰ jathedar ਸਾਹਿਬ ਸਿੱਧੇ ਤੌਰ ਦੇ ਉੱਤੇ ਜ਼ਿੰਮੇਵਾਰੀ ਲਾਣਗੇ, ਅਸੀਂ ਜ਼ਰੂਰ ਕਰਾਂਗੇ।
ਹੂੰ ਤੁਸੀਂ ਵੀ ਦੁਖੀ ਹੋ I T cell ਤੋਂ?
ਨਹੀਂ, I T cell ਤੋਂ ਸਾਰਾ ਸਾਰੀ ਕੌਮ ਦੁਖੀ ਹੈ।
ਹੂੰ
ਜਿਹੜੀ ਚੀਜ਼ ਇਹਨਾਂ ਨੂੰ ਸੂਟ ਕਰਦੀ ਹੈ ਉਸ ਚੀਜ਼ ਨੂੰ ਇਹ ਹਮੇਸ਼ਾ ਉਸੇ ਤਰੀਕੇ ਦੇ ਨਾਲ ਵਧਾਉਂਦੇ ਨੇ।
ਹੂੰ
ਔਰ ਜਿਹੜਾ I T cell ਦਾ ਕੰਮ ਰਹਿ ਜਾਏ ਹੋ ਜਾਏ, ਉਹਨਾਂ ਨੂੰ ਇੰਸਟਰਕਸ਼ਨ ਦਿੱਤੀਆਂ ਜਾਣ ਕਿ ਜਥੇਦਾਰਾਂ ਦੀ ਫੈਮਲੀਆਂ ਦੇ ਬਾਰੇ ਬੋਲਿਆ ਜਾਏ, ਜਥੇਦਾਰਾਂ ਦੇ ਕਿਰਦਾਰ ਕੁਸ਼ੀਆਂ ਕੀਤੀਆਂ ਜਾਣ, ਤੇ ਜਿਹੜੇ akali takhat ਦੇ ਜਥੇਦਾਰਾਂ ਨੂੰ ਛੱਡ ਸਕਦੇ ਤੇ ਸਾਡੇ ਲੋਕਾਂ ਦੀ ਕੀ ਹੈਸੀਅਤ ਹੈ?
ਹੂੰ ਹੁਣ ਬੀਜੇਪੀ ਦੀ ਸਰਕਾਰ ਆ ਦਿੱਲੀ ਦੇ ਵਿੱਚ, ਤੁਹਾਡੀ ਮਨਜਿੰਦਰ ਸਿੰਘ ਸਿਰਸਾ ਨਾਲ ਵੀ ਬਹੁਤ ਵਧੀਆ ਗਈ, ਪ੍ਰੋਫੈਸਰ ਭੁੱਲਰ ਵਾਲਾ ਉਹ ਸੋਲਵ ਹੋ ਜੂ ਹੁਣ?
ਦੇਖੋ, ਪ੍ਰੋਫੈਸਰ ਭੁੱਲਰ ਵਾਲੇ ਕੀ ਬਾਕੀ ਸਾਰਿਆਂ ਦਾ ਵੀ ਹੋਣਾ ਚਾਹੀਦਾ।
ਹੂੰ
ਇਹਦੇ ਉੱਤੇ ਅਸੀਂ ਦਿੱਲੀ ਦੇ ਵਿੱਚ ਗੱਲ ਕਰਾਂਗੇ ਇਸ ਚੀਜ਼ ਦੇ ਉੱਤੇ, ਕਿਉਂਕਿ ਦਿੱਲੀ ਦੀ ਸਰਕਾਰ ਬਣੀ ਹੈ। ਅੱਜ ਦਿੱਲੀ ਦੀ ਸਰਕਾਰ ਦੀ ਜਵਾਬਦੇਹੀ ਹੈ, ਅੱਜ ਤੋਂ ਪਹਿਲੇ ਨਹੀਂ ਸੀ। ਦਸ ਸਾਲ ਆਮ ਆਦਮੀ ਪਾਰਟੀ ਦੀ ਸਰਕਾਰ ਰਹੀ ਹੈ, ਅੱਜ ਪੰਜਾਬ 'ਚ ਵੀ ਉਹਨਾਂ ਦੀ ਸਰਕਾਰ ਹੈ। ਇਹਨਾਂ ਦੀ ਗੱਲ ਸੀ, ਬਟ ਇਹ ਗੱਲ ਜਿਹੜੀ ਤੁਸੀਂ ਅੱਜ ਮੈਨੂੰ ਹੁਣੇ ਯਾਦ ਦਵਾਈ ਹੈ ਦੁਬਾਰਾ, ਮੈਂ ਬਿਲਕੁਲ ਇਹਦੇ ਉੱਤੇ, ਕਿਉਂਕਿ ਜਿਸ ਦਿਨ ਤੋਂ ਸਰਕਾਰ ਬਣੀ ਹੈ, ਮੇਰੇ ਘਰ 'ਚ ਮੈਂ ਤੁਹਾਨੂੰ ਦੱਸਿਆ ਮੇਰੇ ਫਾਦਰ ਸਾਹਿਬ ਦੀ ਮਿਸ ਹੈਪਨਿੰਗ ਹੋਣ ਕਰਕੇ ਮੈਂ ਕੋਈ ਇਹੋ ਜਿਹੀ ਗੱਲ ਜਾਂ ਇਸ਼ੂਜ਼ ਹਲੇ ਚੁੱਕੇ ਨਹੀਂ ਇੱਕ ਮਹੀਨੇ ਤੋਂ, ਬਟ ਇਹ ਗੱਲ ਨੂੰ ਵੀ ਮੈਂ ਜ਼ਰੂਰ ਅੱਗੇ ਰੱਖਾਂਗਾ ਔਰ ਪ੍ਰੋਫੈਸਰ ਭੁੱਲਰ ਦੀ ਜਿਹੜੀ ਰਿਹਾਈ ਹੈ ਜਲਦੀ ਹੋ ਸਕੇ, ਇਹਦੇ ਉੱਤੇ ਆਪਾਂ ਪੂਰੀ ਵਰਕਿੰਗ ਕਰਾਂਗੇ।
ਜੀ ਜੀ। ਮੇਰਾ ਲਾਸਟ ਸਵਾਲ ਆ ਜੀ, ਵਿਧਵਾ ਕਲੋਨੀ ਨੂੰ ਲੈ ਕੇ ਬਹੁਤ ਸਾਰੇ ਲੋਕ ਵਿਜ਼ਿਟ ਕਰਦੇ ਆ, ਅਸੀਂ ਵੀ ਜਦੋਂ ਫਾਰਮਰ ਪ੍ਰੋਟੈਸਟ ਸੀ ਉਦੋਂ ਜਾਂਦੇ ਸੀਗੇ। ਤੁਹਾਨੂੰ ਕੀ ਲੱਗਦਾ ਉਹ ਕੁਛ ਨਹੀਂ ਹੋਇਆ ਜੋ ਕੁਛ ਉਹਨਾਂ ਲਈ ਹੋਣਾ ਚਾਹੀਦਾ ਸੀ ਉਹਨਾਂ ਦੀ ਜ਼ਿੰਦਗੀ ਨੂੰ ਅਪਲਿਫਟ ਕਰਨ ਲਈ? ਉਹ ਵਿਚਾਰੇ ਬਹੁਤ ਜ਼ਿਆਦਾ ਮਤਲਬ ਕੁਛ ਡਰੱਗ ਐਡਿਕਟਸ ਹੋ ਗਏ ਨੇ। ਤੁਹਾਨੂੰ ਤੁਹਾਨੂੰ ਤਾਂ ਮੇਰੇ ਨਾਲੋਂ ਬਿਹਤਰ ਪਤਾ ਗਰਾਊਂਡ ਦੀ ਹਕੀਕਤ।
ਦੇਖੋ, ਮੈਂ ਸਮਝਦਾ ਕਿ ਪੂਰੇ ਹਿੰਦੁਸਤਾਨ 'ਚ ਨਹੀਂ, ਵਰਲਡ ਦੇ ਵਿੱਚ ਇੱਕ ਬਦਨੁਮਾ ਦਾਗ ਜਿਹਨੂੰ ਕਹਿ ਸਕਦੇ ਆ, ਉਹ ਕਲੋਨੀ ਹੈ ਜਿਹਨੂੰ ਅਸੀਂ ਵਿਡੋ ਕਲੋਨੀ ਦੇ ਨਾਮ ਤੇ।
ਜੀ ਬਿਲਕੁਲ। ਹੂੰ
ਹਾਲਾਂਕਿ ਅਸੀਂ ਉੱਥੇ ਉਸ ਕਲੋਨੀ ਦੇ ਬਾਹਰ ਆਪਣੇ ਦਿੱਲੀ ਨੂੰ ਫਤਿਹ ਕਰਨ ਵਾਲੇ ਉਹਨਾਂ ਜਰਨੈਲਾਂ ਦੇ ਬੁੱਤ ਲਾ ਕੇ ਦੁਨੀਆ ਨੂੰ ਮੈਸੇਜ ਦਿੱਤਾ ਕਿ ਸਿੱਖ ਹਮੇਸ਼ਾ ਚੜ੍ਹਦੀ ਕਲਾ 'ਚ ਹੈ।
ਜੀ।
ਤੁਸੀਂ ਦੇਖਿਆ ਹੋਣਾ ਉਹਦੇ ਘਰ ਮੇਨ ਰੋਡ ਦੇ ਉੱਤੇ, ਰਿੰਗ ਰੋਡ ਦੇ ਉੱਤੇ ਅਸੀਂ ਲਗਾਇਆ।
ਹਾਂ।
ਮਗਰ ਇਹ ਜਿਹੜਾ ਦੁਖਾਂਤ ਹੈ ਕਿ ਚਾਲੀ ਸਾਲ ਦੀ ਉਹ ਲੜਾਈ ਲੜਦੇ ਰਹੇ, ਉਹਦੇ ਵਿੱਚ ਸਮਾਂ ਇਹੋ ਜਿਹਾ ਆਇਆ ਕਿ ਮੈਕਸੀਮਮ ਟਾਈਮ ਜਿਹੜਾ ਹੈ ਉਹ Sarna ਸਾਹਿਬ ਪ੍ਰਧਾਨ ਰਹੇ ਉਸ ਵਕਤ ਦਿੱਲੀ ਕਮੇਟੀ ਦੇ ਵਿੱਚ।
ਹੂੰ ਹੂੰ
ਔਰ ਚੁਰਾਸੀ 'ਚ ਕੀ ਕਹਿੰਦੇ ਨੇ ਵਿਕਟਿਮਸ ਦੀ ਕਲੋਨੀ ਹੈ। ਮੇਰੇ ਗ੍ਰੈਂਡਫਾਦਰ ਉਸ ਵਕਤ ਸਰਦਾਰ ਜਸਵੰਤ ਸਿੰਘ ਕਾਲਕਾ ਜੀ ਪ੍ਰਧਾਨ ਹੁੰਦੇ ਸੀ ਦਿੱਲੀ ਕਮੇਟੀ ਦੇ। ਉਹਨਾਂ ਨੇ ਉਸ ਵਕਤ ਪੈਨਸ਼ਨਾਂ ਸ਼ੁਰੂ ਕੀਤੀਆਂ ਬੀ ਬੀਬੀਆਂ, ਵਿਧਵਾ ਬੀਬੀਆਂ ਸੇ। ਆਪਣੇ ਬਜਟ ਤੋਂ ਬਾਹਰ ਜਾ ਕੇ ਲੋਕਾਂ ਨੇ ਕਿਹਾ ਵੀ ਕਿ ਤੁਸੀਂ ਕਿੱਥੋਂ ਦਿਓਗੇ, ਤੇ ਉਹਨਾਂ ਨੂੰ ਸੀ ਕਿ ਬਈ ਗੁਰੂ ਦਾ ਓਟ ਆਸਰਾ ਲੈ ਕੇ ਕਮੇਟੀ ਚੱਲਦੀ ਹੈ, ਇਹਨਾਂ ਦਾ ਵੀ ਕੋਈ ਨਾ ਕੋਈ ਸੀਲਾ ਵਸੀਲਾ ਬਣ ਜਾਏਗਾ ਇਹਨਾਂ ਦੇ ਲਈ। ਔਰ ਉਹ ਪੈਨਸ਼ਨਾਂ ਚੱਲਦੀਆਂ ਰਹੀਆਂ, ਵੱਖ-ਵੱਖ ਪ੍ਰਧਾਨ ਆਏ, ਕੰਟੀਨਿਊਸ਼ਨ ਰਹੀ। ਮਗਰ ਜਿਸ ਦਿਨ ਸਰਦਾਰ ਪਰਮਜੀਤ ਸਿੰਘ Sarna ਪ੍ਰਧਾਨ ਬਣਦੇ ਆ, ਉਹਨਾਂ ਦੀਆਂ ਪੈਨਸ਼ਨਾਂ ਰੋਕ ਦਿੰਦੇ। ਉਹਨਾਂ ਦੇ ਬੱਚਿਆਂ ਬਾਰੇ ਕੁਝ ਨਹੀਂ ਸੋਚਿਆ ਜਾਂਦਾ, ਉਹਨਾਂ ਦੇ ਬੱਚਿਆਂ ਨੂੰ ਅੱਗੇ ਤਾਲੀਮ ਦੇਣ ਵਾਸਤੇ ਕੁਝ ਨਹੀਂ ਸੋਚਿਆ ਜਾਂਦਾ, ਉਹਨਾਂ ਦੇ ਕੇਸ ਲੜਨ ਵਾਸਤੇ ਬੰਦ ਕਰਤੇ ਗਏ। ਮੈਂ ਤੁਹਾਨੂੰ ਹੁਣੇ ਗੱਲ ਦੱਸੀ ਕਿ ਜਿਹੜਾ ਬੰਦਾ ਸਟੇਜਾਂ 'ਤੇ ਕਹਿ ਦੇਵੇ ਕਿ ਚੁਰਾਸੀ ਭੁੱਲ ਜਾਓ, ਤੇ ਉਸ ਬੰਦੇ ਦੀ ਇੱਕ ਮਾਨਸਿਕ ਸਥਿਤੀ ਕਿਹੋ ਜਿਹੀ ਹੋ ਸਕਦੀ ਹੈ। ਫਿਰ ਉਸ ਤੋਂ ਬਾਅਦ ਸਾਡੀ ਕਮੇਟੀ ਬਣਦੀ ਹੈ akali dal ਦੀ, ਸਰਦਾਰ ਮਨਜੀਤ ਸਿੰਘ ਜੀ ਕੇ ਉਹਦੇ ਪ੍ਰਧਾਨ ਬਣੇ, ਸਰਦਾਰ ਮਨਜਿੰਦਰ ਸਿੰਘ ਸਿਰਸਾ ਜਨਰਲ ਸੈਕਟਰੀ ਸੀ, ਮੈਂ ਜੁਆਇੰਟ ਸੈਕਟਰੀ ਸੀ। ਅਸੀਂ ਉਹ ਇਸ ਕਮੇਟੀ ਨੇ ਆ ਕੇ ਉਹਨਾਂ ਦੀ ਲੜਾਈ ਫਿਰ ਦੁਬਾਰਾ ਸ਼ੁਰੂ ਕੀਤੀ। ਸੀ ਬੀ ਆਈ ਵੱਲੋਂ ਕਲੋਜ਼ਰ ਰਿਪੋਰਟ ਆ ਗਈ ਸੀ ਸੱਜਣ ਕੁਮਾਰ ਦੇ ਖਿਲਾਫ, ਅਸੀਂ ਧਰਨੇ ਦਿੱਤੇ। ਸਾਡੇ ਉੱਤੇ ਅੱਜ ਵੀ ਮੁਕੱਦਮੇ ਚੱਲ ਰਹੇ ਆ, ਮੈਟਰੋ ਨੂੰ ਰੋਕਣ ਨੂੰ ਮੁਕੱਦਮਾ ਸਾਡੇ ਮੇਰੇ 'ਤੇ ਚੱਲ ਰਿਹਾ। ਵਿਜੇ ਚੌਂਕ ਨੂੰ ਅਸੀਂ ਜਿਹੜਾ ਰਾਜਪਥ ਦੇ ਉੱਤੇ ਵਿਜੇ ਚੌਂਕ ਹੈ, ਜਿੱਥੇ ਹਿੰਦੁਸਤਾਨ ਦੀ ਛੱਬੀ ਜਨਵਰੀ ਦੀ ਪਰੇਡ ਹੁੰਦੀ ਹੈ ਮੇਨ, ਉਸ ਚੌਂਕ ਨੂੰ ਅਸੀਂ ਘੇਰਿਆ, ਪਾਰਲੀਮੈਂਟ ਘੇਰੀ। ਇਹ ਸਾਰੇ ਮੁਕੱਦਮੇ ਸਾਡੇ 'ਤੇ ਮੇਰੇ ਅੱਜ ਵੀ ਚੱਲ ਰਹੇ ਆ। ਉਹਨਾਂ ਕਰਕੇ ਸੱਜਣ ਕੁਮਾਰ ਦਾ ਕੇਸ ਦੁਬਾਰਾ ਖੁੱਲ੍ਹਿਆ। ਔਰ ਉਸ ਤੋਂ ਬਾਅਦ ਦੋ ਹਜ਼ਾਰ ਚੌਦਾਂ ਤੋਂ ਬਾਅਦ ਜਿਸ ਵਕਤ ਮੋਦੀ ਦੀ ਸਰਕਾਰ ਆਂਦੀ ਹੈ, ਉਹਨਾਂ ਨੇ ਐਸ I T ਬਣਾਈ ਔਰ ਸੱਜਣ ਕੁਮਾਰ ਜੇਲ੍ਹਾਂ 'ਚ, ਔਰ ਉਹਦੇ ਖਿਲਾਫ ਹੁਣ ਜਿਹੜੀਆਂ ਸਜ਼ਾਵਾਂ ਵੀ ਹੋ ਗਈਆਂ।
ਹੂੰ
ਇਹ ਕੌਮ ਦੇ ਲਈ ਲੜਾਈਆਂ ਲੜਨੀਆਂ ਪੈਂਦੀਆਂ ਨੇ, ਮਗਰ ਇਹੋ ਜਿਹੇ ਜਿਸ ਵਕਤ ਪ੍ਰਬੰਧਕ ਆ ਜਾਣ ਤੇ ਜਿਹੜਾ ਗੈਪ ਪੈ ਜਾਂਦਾ ਉਹਨੂੰ ਫਿਲ ਕਰਨਾ ਬੜਾ ਔਖਾ ਹੈ।
ਹੂੰ ਪਰ ਤੁਸੀਂ ਇਹ ਤਾਂ ਮੰਨਦੇ ਹੋ ਵੀ ਉਹਨਾਂ ਦੀ ਅਪਲਿਫਟਿੰਗ ਲਈ, ਕਿਉਂਕਿ ਬਹੁਤ ਕੁਛ ਕਿਉਂ
ਨਹੀਂ, ਉਹਨਾਂ ਦੀ ਉਹਨਾਂ ਦੀ ਅਪਲਿਫਟਿੰਗ ਦੀ ਬਹੁਤ ਵੱਡੀ ਲੋੜ ਹੈ।
ਹੂੰ
ਉਹਦੀ ਅਪਲਿਫਟਿੰਗ ਵਾਸਤੇ ਅਸੀਂ ਸਰਕਾਰਾਂ ਨੂੰ ਕਿਹਾ, ਸਰਕਾਰ ਨੇ ਰਾਜਨਾਥ ਸਿੰਘ ਨੇ ਉੱਥੇ ਜਾ ਕੇ ਲੋਕਾਂ ਨੂੰ ਪੰਜ ਪੰਜ ਲੱਖ ਰੁਪਏ ਵੀ ਦਿੱਤੇ।
ਹੂੰ ਹੂੰ
ਹੁਣ ਅਸੀਂ ਲੜਾਈ ਲੜ ਰਹੇ ਹਾਂ ਕਿ ਉਹਨਾਂ ਦੇ ਬੱਚਿਆਂ ਦੀ, ਦੇਖੋ ਸਰਕਾਰ ਦੇ ਨਾਲ ਜਦ ਤੁਹਾਡੇ ਅੱਛੇ ਰਿਲੇਸ਼ਨ ਹੋਣ, ਤੁਹਾਡੇ ਲਈ ਕੀ ਸਰਕਾਰ ਕਰਦੀ ਹੈ ਉਹ ਸੰਗਤ ਨੂੰ ਵੀ ਦੱਸਣਾ ਜ਼ਰੂਰੀ ਹੈ।
ਹੂੰ
ਸੰਗਤ ਨੇ ਉੱਨੀ ਸੌ ਚੁਰਾਸੀ ਦੇ ਵਿੱਚ ਦੇ ਵਿਕਟਮਸ ਦਾ ਪਰਿਵਾਰਾਂ ਨੂੰ ਇੱਕ ਫੈਸਲਾ ਲਿਆ, ਅੱਜ ਤੱਕ ਨਹੀਂ ਲਿਆ ਗਿਆ। ਉਹਨਾਂ ਦੀ ਕੋਈ ਏਜ ਬਾਰ ਨਹੀਂ ਕੀਤੀ। ਜੇ ਸੱਠ ਸਾਲ ਦੀ ਵੀ ਉਮਰ ਤੋਂ ਉੱਪਰ ਹੋ ਚੁੱਕਾ ਹੈ ਔਰ ਉਹ ਆਪ ਨੌਕਰੀ ਨਹੀਂ ਕਰਨਾ ਚਾਹੁੰਦਾ, ਆਪਣੇ ਬਿਹਾਫ ਤੇ ਆਪਣੇ ਪਰਿਵਾਰ 'ਚ ਕਿਸੇ ਨੂੰ ਵੀ ਦਵਾਉਣਾ ਚਾਹੁੰਦਾ, ਉਹਨੂੰ ਨੌਕਰੀ ਦਿੱਤੀ ਜਾਏਗੀ।
ਇਹੋ ਜਿਹੀ ਏਜ ਬਾਰ ਦੀ ਲਿਮਿਟ ਹਮਾਰੀ ਹਰ ਜਗ੍ਹਾ ਹੁੰਦੀ ਹੈ, ਮਗਰ ਹਿੰਦੁਸਤਾਨ ਦੀ ਕੇਂਦਰ ਦੀ ਸਰਕਾਰ ਨੇ ਇਹ ਫੈਸਲਾ ਲਿਆ ਸਿਰਫ ਸਿੱਖਾਂ ਵਾਸਤੇ। ਜੇ ਅਸੀਂ ਗੱਲ ਕਰੀਏ ਐਜੂਕੇਸ਼ਨ ਦੇ ਉੱਤੇ, ਜੇ ਐਜੂਕੇਸ਼ਨ ਦੀ ਇੱਕ ਲਿਮਿਟ ਹੁੰਦੀ ਕਿ ਦਸਵੀਂ ਤੋਂ ਥੱਲੇ ਸਰਕਾਰੀ ਨੌਕਰੀ ਨਹੀਂ ਮਿਲ ਸਕਦੀ, ਦਸਵੀਂ ਪੜ੍ਹੀ ਹੋਈ, ਅੱਠਵੀਂ ਪੜ੍ਹੀ ਹੋਈ, ਕੋਈ ਵੀ ਜਿਹੜੀ ਵੀ ਲਿਮਿਟ ਹੈ, ਮੈਨੂੰ ਐਗਜ਼ੈਕਟ ਨਹੀਂ ਪਤਾ, ਮਗਰ ਉਸ ਚੁਰਾਸੀ ਦੇ ਵਿਕਟਮ ਦੇ ਪਰਿਵਾਰਾਂ ਵਾਸਤੇ ਕੋਈ ਲਿਮਿਟ ਨਹੀਂ ਹੈ। ਉਹ ਅਗਰ ਜ਼ੀਰੋ ਅਨਪੜ੍ਹ ਅੰਗੂਠਾ ਛਾਪ ਵੀ ਹੈ ਤਾਂ ਉਹਨੂੰ ਸਰਕਾਰੀ ਨੌਕਰੀ ਮਿਲੇਗੀ। ਇਹ ਉਹਨਾਂ ਨੇ ਸਾਡੇ ਲਈ ਕੀਤਾ ਕਿਉਂਕਿ ਅਸੀਂ ਉਹਨਾਂ ਵਾਸਤੇ ਕਰਵਾ ਰਹੇ ਹਾਂ।
ਹੂੰ ਹੂੰ
ਅਸੀਂ ਰੋਜ਼ ਰੌਲਾ ਨਹੀਂ ਪਾਉਂਦੇ, ਸ਼ੋਰ ਨਹੀਂ ਮਚਾਉਂਦੇ, ਕਿਉਂਕਿ ਸ਼ੋਰ ਮਚਾ ਕੇ ਜਦ ਫਾਈਲਾਂ ਰੁਕਦੇ ਨੇ ਤੇ ਨੁਕਸਾਨ ਉਨ ਗਰੀਬ ਬੱਚਿਆਂ ਦਾ ਹੋ ਰਿਹਾ, ਜਿਹੜੇ ਚਾਲੀ ਚਾਲੀ ਸਾਲ ਤੋਂ ਵਿਚਾਰੇ ਜਿਨ੍ਹਾਂ ਦੇ ਪਰਿਵਾਰਾਂ ਦੇ ਵਿੱਚ ਪ੍ਰੋਪਰ ਤਰੀਕੇ ਨਾਲ ਚੁੱਲ੍ਹੇ ਨਹੀਂ ਜਲੇ।
ਜੀ ਕਲਕਾ ਜੀ, ਤੁਸੀਂ ਸਮਾਂ ਦਿੱਤਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਤਾਂ ਵਾਹਿਗੁਰੂ ਜੀ ਕੀ ਫਤਿਹ ਜੀ। ਸੋ ਇਹ ਸੀ harmeet Singh Kalka, ਅੱਗੇ ਫੇਰ ਹਾਜ਼ਰ ਹੋਵਾਂਗੇ ਕਿਸੇ ਹੋਰ ਸਿੱਖ ਹਸਤੀ ਦੇ ਨਾਲ। ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।